ਤੇ ਹੁਣ ਜਿਹੜਾ ਸੱਜਣ ਬਾਈ ਇਹਨੂੰ ਲੈ ਕੇ ਜਾਊ, ਉਹਨੂੰ ਆਪਾਂ ਹਾਰ ਪਾ ਕੇ ਵੀ ਦੇ ਦੇਣਾ।
ਹਾਰ ਪਾ ਕੇ ਦੇ ਦਾਂਗੇ।
ਠੀਕ ਹੈ ਨਾ?
ਹਾਂਜੀ।
ਰਿਮ ਚੈੱਕ ਕਰਵਾ ਦੇ, ਕੰਡੀਸ਼ਨ ਦਾ ਪੂਰਾ ਹੀ ਨਵਾਂ ਟਰੈਕਟਰ ਆ, ਕਨੋਪੀ ਲੱਗੀ ਹੋਈ ਹੈ, ਸਿਸਟਮ ਬਾਈ ਇਦਾਂ ਹੀ ਦੇਣਾ ਸਾਰਾ ਆਪਾਂ?
ਏਦਾਂ ਹੀ ਦੇ ਦਾਂਗੇ ਜੀ, ਏਦਾਂ ਹੀ ਦੇ ਦਾਂਗੇ।
ਓਕੇ, ਦੱਸਿਓ ਮਾਡਲ ਤੁਸੀਂ ਦੱਸਤਾ 23, ਨੰਬਰ ਵੀ ਪੰਜਾਬ ਦਾ ਹੈ, 300 ਘੰਟਾ ਚੱਲਿਆ ਹੋਇਆ।
ਹਾਂਜੀ, ਲੋਕਲ ਨੰਬਰ ਆ ਜੀ, ਪਹਿਲੇ ਨਾਂ ਆ, ਫਸਟ ਪਾਰਟੀ ਦੇ ਨਾਮ।
ਹਾਂ, ਅੱਛਾ, ਫਸਟ ਪਾਰਟੀ ਦੇ ਨਾਮ ਆ। ਓਕੇ, ਕਿੰਨੇ ਦਾ ਦੇ ਦਈਏ ਫਿਰ ਦੱਸਿਓ ਕਰਾਂ ਇਹਨੂੰ?
ਤੁਸੀਂ ਭਾਈ ਦੱਸ ਦਿਓ ਜਿੱਦਾਂ ਤੁਹਾਡਾ ਮਾਣ ਤਾਣ ਕਰ ਦਿੰਦੇ।
2,60,000 ਦੇ ਵਿੱਚੋਂ ਹੈ, 2.5 ਦੀ ਤੁਸੀਂ ਆਸ ਰੱਖਦੇ ਹੋਵੋਗੇ।
ਹਾਂਜੀ, ਆ ਮਿਲ ਜਵੇ ਢਾਈ ਤਾਂ ਬਹੁਤ ਆ, ਵਧੀਆ ਗੱਲ ਆ। ਕਿਉਂ ਬੰਪਰ ਬੰਪਰ ਆਪ ਸਾਰਾ ਕੁਝ ਲਾਇਆ, ਟੌਪ ਲਿੰਕ ਵੀ ਆਪ ਬਣਾ ਕੇ ਵੱਡੀ ਲਾਈ ਆ, ਤੇ ਡਰਾਵਲ ਵੀ ਕੋਲੋਂ ਲਾਈ ਆ, ਸਮਾਨ ਸਾਰਾ ਇਹਦੇ ਆਪਣੇ ਕੋਲੋਂ ਲਾਇਆ।
ਓਕੇ, ਲੈ ਫਿਰ ਪਾ ਦਈਏ 2,45,000 ਪੱਲੇ।
ਚੱਲ ਪਾ ਦੋ ਯਾਰ ਭਾਈ, ਕੋਈ ਗੱਲ ਨੀ।
ਲੈ ਮਿੱਤਰੋ ਆਜੋ ਕਰਾ 2,45,000 ਦੇ ਵਿੱਚ ਆ। ਤੇ
ਜੀ ਕੱਦੂ ਵੀ ਇਹ ਵਧੀਆ ਕਰਦਾ, ਇਹ ਜਾਣੀ ਬਹੁਤ ਵਧੀਆ ਚੱਲਦਾ ਕੱਦੂ 'ਚ ਵੀ ਟਰੈਕਟਰ, ਟਾਇਰ ਟੂਰ ਵਧੀਆ ਹੋਣ ਤਾਂ ਐਨ ਵਧੀਆ ਕੱਦੂ ਕਰਦਾ।
ਫਿਰ ਦੱਸ ਬਾਬਾ ਕਿੰਨੇ ਕੁ ਦਾ ਛੱਡੀਏ ਆਪਾਂ ਇਹਨੂੰ?
ਇਹ ਤੇ ਯਾਰ, ਇਹ 'ਚ ਤਾਂ ਜੀ ਮਾਨ ਤਾਣ ਹੀ ਹੋਣਾ, ਇਹ 'ਚ ਜ਼ਿਆਦਾ।
ਇੱਕ ਤੀਹ ਦੇ ਵਿੱਚੋਂ?
ਹਾਂਜੀ, ਇਹ 'ਚ ਜ਼ਿਆਦਾ ਨਹੀਂ ਹੋਣਾ, ਕਿਉਂ ਆਪਾਂ ਭਾਜੀ ਰੇਟ ਰੱਖਿਆ ਜਾਇਜ਼ ਦੇਣ ਵਾਲੇ।
ਨਹੀਂ ਯਾਰ, ਪਤਾ ਕੀ ਹੈ, ਚੱਲਣਾ ਵੀ ਆਪਾਂ ਨੂੰ ਮਾਰਕੀਟ ਦੇ ਹਿਸਾਬ ਨਾਲ ਪੈਣਾ, ਆਪਾਂ ਨੂੰ ਪਤਾ ਵੀ ਆਪਣੀ ਚੀਜ਼ ਦੀ ਗਾਰੰਟੀ ਫੁੱਲ ਹੈ।
ਤੁਸੀਂ ਦੱਸ ਦਿਓ, ਤੁਸੀਂ ਮਾਰਕੀਟ ਦੇਖਦੇ, ਮੈਂ ਨਜਾਇਜ਼ ਚੱਲਦਾ ਕਿ ਸਹੀ ਚੱਲਦਾ, ਤੁਸੀਂ ਦੱਸ ਦਿਓ।
ਮਾਰਕੀਟ ਜਿਹੜੀ ਚੱਲਦੀ ਹੈ ਨਾ ਇਹਨਾਂ ਦੀ ਲਗਭਗ 1.10 15, 1.10 15 ਇੱਥੇ ਜੀ ਚੱਲਦੀ ਆ।
ਹਾਂਜੀ, ਇਹ ਭਾਈ ਇਹਦੇ 25-30 ਹਜ਼ਾਰ ਉੱਤੇ ਲਾਤਾ ਦੇ, ਅਸੀਂ ਇੱਕ 15 ਦਾ ਹੀ ਦੇਣਾ ਸੀ, ਇਹਦੇ ਉੱਤੇ ਲਾਤਾ।
ਚੰਗੀ ਚੀਜ਼ ਤੇ ਉਹ ਵੀ ਮਾੜੀ ਤਾਂ 80 80 ਤੇ ਵੀ ਲੈ ਜਾਂਦੇ ਆ। ਅੱਛਾ, ਹਾਂ, ਲੈ ਫਿਰ ਹੁਣ 1,15,000 ਦੀ ਦੇ ਦਿਓ।
ਇਹ ਨਹੀਂ, 15 ਘੱਟ ਜਾਣਾ ਆ।
ਚੱਲ 20 ਦਾ ਹੋ ਜਾਊਗਾ। ਓਕੇ, ਅੱਛਾ,
ਇਹ ਤੁਸੀਂ ਕੈਮਰੇ 'ਚ ਵੀ ਦਿਖਾ ਦਿਓ ਤੇ ਕੋਈ ਪੀਸ ਇਹਦਾ ਪੇਂਟ ਜਾਂ ਚੇਂਜ ਜਾਂ ਕੁਝ ਵੀ ਦਿਖਾ ਦਿਓ ਕੈਮਰੇ 'ਚ, ਗੱਡੀ ਬੋਲੂਗੀ। ਕੰਪਾਊਂਡ ਤੱਕ ਬੰਨੀ ਹੋਈ ਉਹ ਗੱਡੀ ਭਾਜੀ।
ਓਕੇ।
ਹਾਂਜੀ,
ਧਰਮੇ ਗੱਡੀ ਬੜੀ ਚੰਗੀ ਆ ਯਾਰ।
ਤੇ ਟਾਇਰ ਇਹਦੇ ਵੀ 17 ਦੇ ਹੀ ਆ ਭਾਜੀ, 17 ਸੰਨ ਦੇ ਪਾਏ ਹੋਏ, ਆਪਾਂ ਹੀ ਬੈਟਰੀ ਰੱਖ ਕੇ ਲਿਆਏ ਆ।
ਓਕੇ, ਲੈ ਵੀ।
ਹਾਂਜੀ, ਇਹ 'ਚ ਪਰ ਆਪਾਂ ਕੋਈ ਕਾਰ ਦਿੱਤੀ ਨਹੀਂ, ਇਹ ਉਦਾਂ ਖਰੀਦੀ ਆ, ਵਧੀਆ ਲੱਗੀ ਕਰਕੇ ਆਪਾਂ ਖਰੀਦੀ ਆ।
ਅੱਛਾ, ਇਹ ਆਪਾਂ ਉੱਦਾਂ ਖਰੀਦੀ ਹੈ। PB 65 number ਵੀ ਮੋਹਾਲੀ ਦਾ, 3914 ਨੰਬਰ ਵੀ ਘੈਂਟ ਆ ਗੱਡੀ ਦਾ।
ਹਾਂਜੀ ਹਾਂਜੀ, ਸਿੱਧੂ ਮੂਸੇ ਵਾਲਾ PB 65, ਇਹ 2011 ਮਾਡਲ ਆ ਜੀ।
ਇਹ ਇਸ ਤਰ੍ਹਾਂ ਮਾਡਲ ਹੈਗੀ ਆ 2010 model ਕਿੰਨੇ? ਅੱਛਾ, 11 ਮਾਡਲ ਹੈ। ਓਕੇ,
ਹਾਂਜੀ,
ਮਾਰ ਕੇ ਸਾਰੇ ਦੱਸਦੇ ਨੇ ਗੱਡੀ ਦੇ ਹਨਾ।
ਇਹ ਸ਼ੀਸ਼ੇ 1 ਸਾਲ ਪੁਰਾਣੇ ਆਉਂਦੇ ਆ ਜੀ ਇਹਨਾਂ ਦੇ, ਸਫਾਰੀ ਦੇ, ਉਹਦੇ 7 ਦੇ ਹੋਣੇ ਆ ਸ਼ੀਸ਼ੇ।
ਹਾਂ, ਸਾਰੇ ਸ਼ੀਸ਼ੇ ਵੀ ਗੱਡੀ ਦੇ ਨਾਲ ਦੇ ਆ। ਓਕੇ, ਇਹਦਾ ਪੱਟਿਓ ਬਾਹਰੋਂ ਚੱਕਿਓ ਗੱਡੀ ਦਾ।
ਇਹ ਗੱਡੀਆਂ ਨੂੰ ਸ਼ੁਰੂ ਤੋਂ ਹੀ ਆਇਆ। ਇਹ ਹੈਪੀ ਖੋਲੀ
ਧਰਮੇ ਲਾਏ ਲੂਏ ਗੱਡੀ ਤੇ ਬਹੁਤ ਘੈਂਟ ਲੱਗੇ ਹੋਏ ਆ, ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ।
ਅੰਦਰ ਸੀਟ ਕਵਰ ਬਹੁਤ ਸੋਹਣੇ ਆ ਜੀ।
ਹਾਂ, ਆ ਖੋਲ ਕੇ ਨਾ ਟਾਕੀ ਵਿੱਚੋਂ ਗੱਡੀ ਚੈੱਕ ਕਰਵਾ ਦੇ ਇੱਕ ਵਾਰੀ, ਸੀਟ ਕਵਰ ਦਿਖਾ ਦੇ, ਜਮਾ ਨਵੀਂ ਗੱਡੀ ਪਈ ਆ।
ਆਹ ਲਓ ਜੀ,
ਬਈ ਚੱਲ ਕਿੰਨੀ ਕੁ ਗਈ ਹੋਣੀ ਆ ਗੱਡੀ ਇਹ?
ਇਹ ਭਾਜੀ ਚੱਲੀ 80 85 ਦੇ ਵਿੱਚ ਆ। ਆਹ ਚੀਜ਼ਾਂ ਦੇਖ ਲਓ
ਅੱਛਾ, ਲੈ ਵੀ ਦੇਖ, ਇਹ ਜਮੇ ਹੀ ਸ਼ੋਰੂਮ ਕੰਡੀਸ਼ਨ ਗੱਡੀ ਆ।
ਇੰਜਣ ਤੇ ਮਾਰ ਦੋ, ਕੋਈ ਪਾਣੀ ਨਹੀਂ, ਕੋਈ ਡੀਜ਼ਲ ਨਹੀਂ, ਕੋਈ ਸੁੱਕਾ ਪਿਆ ਇੰਜਣ ਭਾਜੀ।
ਸਹੀ ਗੱਲ ਹੈ ਬਈ, ਦੋ ਵੱਧ ਤਾਂ ਗਾਰੰਟੀ ਵਾਲੀ ਗੱਡੀ ਮਿਲ ਵੀ ਨਹੀਂ ਸਕਦੀ ਹਨਾ।
ਆਹ ਚੀਜ਼ਾਂ ਦੇਖ ਲਓ,
ਧਰਮੇ ਗੋਡੇ ਪਿੱਲਰਾਂ ਦੀ ਸਾਰੀ ਗੱਡੀ ਫੱਟੀ ਚੈੱਕ ਕਰਵਾ ਦੇ ਲੈ।
ਸਰਵਿਸ ਸੁਰਵਿਸ ਹੋਈ ਆ ਭਾਜੀ, ਸਾਰਾ ਕੁਝ ਇਹਦਾ ਆ ਨਾ। ਇਹਦਾ ਭਾਜੀ 2,60,000 ਰੁਪਏ ਦੀ ਦੇਵਾਂਗੇ।
2,60,000 ਦੀ, 14 ਮਾਡਲ
ਹਾਂਜੀ, i20 ਤੇ ਲੋਏ ਟਾਇਰ ਬਿਲਕੁਲ ਬ੍ਰਾਂਡ ਨਿਊ ਆ ਭਾਜੀ ਇਹਦੇ, ਬਿਲਕੁਲ ਬ੍ਰਾਂਡ ਨਿਊ ਲੋਏ ਟਾਇਰ ਆ, ਅੰਦਰੋਂ ਵੀ ਬਿਲਕੁਲ ਓਕੇ ਆ।
ਤੇ ਲਾਏ ਤੇ ਟਾਇਰ।
ਇਹ ਕਿੰਨਾ ਮਾਡਲ ਦੱਸਿਆ ਸੀ ਵੀਰੇ?
ਇਹ 2013 ਮਾਡਲ ਆ ਜੀ, ਇੰਜਨ ਗੇਅਰ ਦੀ ਪੂਰੀ ਵਧੀਆ ਕਾਰ ਆ।
ਕਿੱਥੇ ਗੁਪਤ ਖਜ਼ਾਨਾ ਲੁਕਿਆ, ਕਦੋਂ ਕਿਸੇ ਨੂੰ ਸਾਰਾਂ, ਓਏ ਪਿੰਡ ਗੰਨਾ ਵਿੱਚ ਖੜੀਆਂ ਨੇ ਸ਼ੋਰੂਮ ਕੰਡੀਸ਼ਨ ਕਾਰਾਂ। ਮਿੱਤਰੋ, ਪਿੰਡ ਗੰਨਾ ਦੇ ਵਿੱਚ ਪਹੁੰਚੇ ਆ। ਇਹ ਕਿੱਥੇ ਜੇ ਪੈ ਜਾਂਦਾ ਹੈ, ਇੱਥੇ ਕਿੰਨੀਆਂ ਕੁ ਗੱਡੀਆਂ ਕਿੱਦਾਂ ਦੀ ਕੰਡੀਸ਼ਨ ਦੀਆਂ ਮਿਲ ਜਾਂਦੀਆਂ ਨੇ, ਤੁਹਾਨੂੰ ਸਾਰਾ ਕੁਝ ਡਿਟੇਲ ਦੇ ਵਿੱਚ ਦੱਸਾਂਗੇ। ਪਹਿਲਾਂ ਮਿਲਾ ਦਈਏ ਕਿਹੜੇ ਭਰਾ ਦੇ ਘਰੇ ਪਹੁੰਚੇ ਆ। ਨਾਮ ਬਾਈ ਦਾ ਹੈਗਾ ਸੁੱਖਾ। ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ।
ਕੀ ਹਾਲ ਹੈ ਸੁੱਖਾ ਸਿੰਘ?
ਵਧੀਆ ਭਾਜੀ।
ਤੇ ਪਿੰਡ ਆਪਣਾ ਪੈ ਜਾਂਦਾ ਗੰਨਾ?
ਗੰਨਾ ਪਿੰਡ ਤਲਵਣ ਰੋਡ ਤੇ ਪੈ ਜਾਂਦਾ ਜੀ।
ਤਲਵਣ ਰੋਡ ਤੇ।
ਮੇਨ ਜੀਟੀ ਰੋਡ ਤੋਂ ਹਨਾ 3 ਕਿਲੋਮੀਟਰ ਆ ਇਹ ਪਿੰਡ ਆਪਣਾ।
ਤੁਹਾਨੂੰ ਨੇੜੇ ਕਿਹੜਾ ਸ਼ਹਿਰ ਪੈ ਜਾਂਦਾ ਹੈ?
ਫਿਲੌਰ ਸ਼ਹਿਰ ਪੈਂਦਾ।
ਫਿਲੌਰ ਪੈ ਜਾਂਦਾ ਹੈ।
ਫਿਲੌਰ ਤੋਂ ਤਲਵਣ ਰੋਡ ਤੇ ਗੰਨਾ ਪਿੰਡ।
ਪਿੰਡ ਗੰਨਾ।
ਹਾਂਜੀ।
ਯਾਨੀ ਕਿ 3 ਕਿਲੋਮੀਟਰ ਦੀ ਦੂਰੀ ਤੇ ਹੈ।
3 ਕਿਲੋਮੀਟਰ ਦੀ ਦੂਰੀ ਤੇ ਆ ਫਿਲੌਰ ਤੋਂ।
ਬਈ ਆਪਾਂ ਕੰਮ ਕਰਦੇ ਆ ਕਾਰਾਂ ਤੇ ਤੇ ਇੱਧਰ ਟਰੈਕਟਰਾਂ ਦਾ।
ਟਰੈਕਟਰਾਂ ਦਾ, ਹਾਂਜੀ।
ਓਕੇ, ਤੇ ਕਿੰਨੇ ਸਮੇਂ ਤੋਂ ਕਰਦੇ ਹੋ ਤੁਸੀਂ ਕੰਮ?
ਭਾਈ ਮੈਂ 2019 ਤੋਂ, 18 19 ਤੋਂ ਲੱਗਾ ਆ, ਥੋੜਾ ਥੋੜਾ ਜਿੱਦਾਂ ਕਰਨ, ਫੇਰ ਥੋੜਾ ਥੋੜਾ ਵਧਾਇਆ।
ਮਤਲਬ ਮਾਲਕ ਨੇ ਵਧੀਆ ਬਾਂਹ ਫੜੀ ਅੱਜ ਦੀ ਘੜੀ।
ਹਾਂਜੀ, ਨਹੀਂ ਠੀਕ ਆ, ਜਿੰਨਾ ਕੁ ਹੈਗਾ ਠੀਕ ਆ, ਚੱਲੀ ਜਾਂਦਾ।
ਤੁਹਾਡਾ ਰੇਟ ਕਿੱਦਾਂ ਦਾ ਹੁੰਦਾ? ਰੇਟ ਵੀ ਜਾਇਜ਼ ਲਾਉਣੇ ਹੋ?
ਰੇਟ ਭਾਜੀ ਜਾਇਜ਼ ਲਾਉਂਦੇ ਆਪਾਂ, ਘਰੇ ਕੰਮ ਕਰਦੇ, ਆਪਾਂ ਨੂੰ ਕੋਈ ਖਰਚਾ ਨਹੀਂ ਪੈਂਦਾ, ਨਾ ਕੋਈ ਆਪਾਂ ਕੰਮ ਵਾਲਾ ਬੰਦਾ ਰੱਖਿਆ ਆ, ਨਾ ਕੋਈ ਆਪਾਂ ਦੁਕਾਨ ਦਾ ਕਿਰਾਇਆ ਦੇਣਾ, ਨਾ ਕੋਈ ਆਪਾਂ ਲਾਇਸੈਂਸ ਲਿਆ, ਕੋਈ ਵੀ ਏਦਾਂ ਦਾ ਖਰਚਾ ਨਹੀਂ ਗਾ।
ਇਹ ਗੱਲ ਮੰਨਣ ਵਾਲੀ ਹੈ, ਕਿਉਂਕਿ ਬਾਈ ਜਿੱਥੇ ਨਾ ਜਿੰਨਾ ਵੱਡਾ ਸ਼ੋਰੂਮ ਹੈ, ਫਿਰ ਓਨੇ ਵੱਧ ਖਰਚੇ ਪੈਂਦੇ ਆ।
ਖਰਚੇ ਭਾਜੀ ਪੈਂਦੇ ਆ, ਲੱਖ ਲੱਖ ਰੁਪਈਆ ਕਈਆਂ ਨੂੰ ਖਰਚਾ ਹੀ ਪੈਂਦਾ, ਤਿੰਨ ਤਿੰਨ ਨੌਕਰ ਰੱਖਿਆ, ਸਾਰਾ ਕੁਝ ਬੰਦਿਆਂ ਨੂੰ ਪੈਂਦਾ।
ਸਹੀ ਗੱਲ ਆ। ਤੇ ਇੱਥੇ ਤੁਸੀਂ ਕਰਦੇ ਹੋ ਸਾਰਾ ਕੰਮ ਆਪ?
ਆਪ ਹੀ ਕਰੀਦਾ ਜੀ ਘਰੇ।
ਲੈ ਮਿੱਤਰੋ, ਆ ਬਾਈ ਹੁਣ ਵੀ ਨਾ ਗੱਡੀਆਂ ਸਾਫ਼ ਕਰਕੇ ਹਟਿਆ, ਸਾਡੇ ਨਾਲ ਹੈ ਤੇ ਸਿੱਧਾ ਸਾਦਾ ਬੰਦਾ, ਜਿਵੇਂ ਕਹਿੰਦੀ ਨਾ ਪਿੰਡ ਵਾਲੇ ਆਪਣੇ ਹੁੰਦੇ ਆ ਠੇਠ, ਹਨਾ ਬਾਈ?
ਹਾਂਜੀ।
ਤੇ ਲੈ ਧਰਮੇ ਆਪਣਾ ਬਾਈ ਸ਼ੁਰੂਆਤ ਤੋਂ ਕਰਦੇ ਸੁੱਖੇ।
ਇਹ ਤੋਂ ਕਰ ਲਓ ਭਾਜੀ।
ਕਿੰਨਾ ਮਾਡਲ ਹੈ ਦੱਸਿਓ ਕਰਾਂ ਥੋੜਾ ਜਿਹਾ।
ਇਹ 2023 ਮਾਡਲ ਆ, 24 ਚ ਨਿਕਲਿਆ ਆ, 23 ਦੇ ਮਾਰਕੇ ਆ।
ਅੱਛਾ, 23 ਮਾਡਲ ਹੈ, 24 ਚ ਨਿਕਲਿਆ, 23 ਦੇ ਮਾਰਕੇ ਨੇ।
ਹਾਂਜੀ।
ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਇਹਦਾ ਫਿਲੌਰ ਦਾ ਹੀ ਨੰਬਰ ਹੈ।
ਓਕੇ, ਲੋਕਲ ਤੁਹਾਡੇ ਇੱਥੋਂ ਨਿਕਲਿਆ ਹੋਇਆ?
ਹਾਂਜੀ, ਲੋਕਲ ਇੱਥੇ ਹੀ ਕਰਾਇਆ ਫਿਲੌਰ।
ਬਾਈ ਚੱਲਿਆ ਕਿੰਨੇ ਕੁ ਘੰਟੇ ਹੋਊਗਾ ਫਿਰ ਇਹ?
ਇਹ ਚੱਲਿਆ ਭਾਜੀ ਕੋਈ 300 ਘੰਟਾ ਹੋਊਗਾ।
ਲੈ ਮਿੱਤਰੋ, ਸਿਰਫ 300 ਘੰਟਾ ਚੱਲਿਆ ਹੋਇਆ। ਮੈਂ ਸੁੱਖੇ ਅਕਸਰ ਨਾ ਬਈ ਲਾਈਨ ਬੋਲਦਾ ਹੁੰਨਾ ਵੀ ਕੱਲੀ ਹਾਰ ਦੀ ਕਮੀ ਆ, ਕੰਡੀਸ਼ਨ ਤਾਂ ਜਮਾਂ ਹੀ ਨਵੀਂ ਆ।
ਹਾਂਜੀ, ਇਹ ਤੇ ਹਾਰ ਦੀ ਕਮੀ ਆ ਜੀ।
ਇਹ ਤੇ ਬਿਲਕੁਲ ਹਾਰ ਦੀ ਕਮੀ ਆ।
ਹਾਰ ਵੀ ਪਿਆ ਸੀ, ਇਹ ਵੀ ਅੱਜ ਆਪਾਂ ਹੀ ਲਾਇਆ।
ਅੱਛਾ।
ਹਾਰ ਵੀ ਸੀਗਾ ਜੀ।
ਓਕੇ, ਚੇਪੀਆਂ ਦੇ ਮਤਲਬ ਜਿਵੇਂ ਕਹਿੰਦੀ ਨਾਲੇ ਤੱਕ ਗੂੰਦ ਜੀ ਉੱਤੇ ਹੀ ਖੜੀ ਆ।
ਹਾਂਜੀ ਹਾਂਜੀ।
ਤੇ ਹੁਣ ਜਿਹੜਾ ਸੱਜਣ ਬਾਈ ਇਹਨੂੰ ਲੈ ਕੇ ਜਾਊ, ਉਹਨੂੰ ਆਪਾਂ ਹਾਰ ਪਾ ਕੇ ਵੀ ਦੇ ਦੇਣਾ?
ਹਾਰ ਪਾ ਕੇ ਦੇ ਦਾਂਗੇ।
ਠੀਕ ਹੈ ਨਾ?
ਹਾਂਜੀ। ਹਾਰ ਪਾ ਕੇ ਦੇ
ਤੇ ਧਰਮੇ ਚਾਰੇ ਪਾਸਿਓਂ ਦਿਖਾ ਦੇ ਕੰਡੀਸ਼ਨ, ਸਿਰਫ 300 ਘੰਟਾ ਚੱਲਿਆ ਹੋਇਆ। ਰਿਮ ਚੈੱਕ ਕਰਵਾ ਦੇ, ਕੰਡੀਸ਼ਨ ਦਾ ਪੂਰਾ ਹੀ ਨਵਾਂ ਟਰੈਕਟਰ ਆ, ਕਨੋਪੀ ਲੱਗੀ ਹੋਈ ਹੈ, ਸਿਸਟਮ ਬਾਈ ਇਦਾਂ ਹੀ ਦੇਣਾ ਸਾਰਾ ਆਪਾਂ?
ਏਦਾਂ ਹੀ ਦੇ ਦਾਂਗੇ ਜੀ, ਏਦਾਂ ਹੀ ਦੇ ਦਾਂਗੇ।
ਤੇ ਹੀਟ ਗਾਰਡ ਵੀ ਲੱਗੇ ਹੋਏ ਆ, ਇਧਰੋਂ ਸਾਰੇ ਚੈੱਕ ਕਰਵਾ ਦੇ, ਮਗਰਾਡਾਂ ਦੇ ਵਿੱਚੋਂ ਲਿੰਕਾਂ ਦਾ ਚੈੱਕ ਕਰਵਾ ਦੇ। ਜਮਾਂ ਹੀ ਨਵਾਂ ਟਰੈਕਟਰ ਹੈ। ਤੇ ਬਾਈ ਮੈਨੂੰ ਇਹ ਦੱਸਿਓ, ਮਾਡਲ ਤੁਸੀਂ ਦੱਸਤਾ 23, ਨੰਬਰ ਵੀ ਪੰਜਾਬ ਦਾ ਹੈ।
ਹਾਂਜੀ।
300 ਘੰਟਾ ਚੱਲਿਆ ਹੋਇਆ।
ਲੋਕਲ ਨੰਬਰ ਆ ਜੀ।
ਹਾਂ।
ਪਹਿਲੇ ਨਾਂ ਆ।
ਅੱਛਾ, ਫਸਟ ਪਾਰਟੀ ਦੇ ਨਾਮ ਆ।
ਫਸਟ ਪਾਰਟੀ ਦੇ ਨਾਮ।
ਓਕੇ, ਤੇ ਮੈਨੂੰ ਬਾਈ ਇਹ ਦੱਸਿਓ ਵੀ ਇਹ ਟਰੈਕਟਰ ਆਪਾਂ ਕਿੰਨੇ ਕੁ ਦੇ ਵਿੱਚ ਹੁਣ ਇਹ ਬਾਈ ਨੂੰ ਦੇ ਦਾਂਗੇ, ਆਪਾਂ ਕਿਸੇ ਨੂੰ ਇਹਦੇ ਮਾਲਕ ਬਣਾ ਦਾਂਗੇ?
ਇਹ ਭਾਜੀ ਇਹਦੀ ਡਿਮਾਂਡ ਤਾਂ ਆਪਾਂ ਪਹਿਲਾਂ ਜ਼ਿਆਦਾ ਕਰਦੇ, ਹੁਣ 11.25 ਲੱਖ ਦਾ ਦੇ ਦਾਂਗੇ।
11.25 ਲੱਖ ਦਾ?
ਹਾਂਜੀ।
ਕੋਈ ਦੇਣ ਲੈਣ ਵਾਲੀ ਗੱਲ ਕਿੱਥੇ ਕੁ ਤੱਕ ਛੱਡ ਦਈਏ?
ਬਾਪਾ ਜੀ ਦੇਣ ਵਾਲਾ ਰੇਟ ਦੱਸਿਆ।
ਅੱਛਾ।
ਬਾਕੀ ਤੁਸੀਂ ਜੇ ਕੋਈ ਕਹੋਗੇ ਤੁਹਾਡਾ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਥੋੜਾ ਜਿਹਾ ਮੈਂ ਕਹਿਣਾ ਫੁੱਟ ਪੋ ਗੇਰਾ ਮੂੰਹ।
ਬਸ ਭਾਜੀ ਦੇਣ ਵਾਲਾ ਹੀ ਰੇਟ ਆ, ਉਹ ਆਪਾਂ ਜਾਣੀ ਲਾ ਲਓ ਪੈਸੇ ਲਾ ਕੇ ਲਿਆਉਣਾ ਪੈਂਦਾ।
ਲੈ ਹੁਣ ਗੱਲ ਇਹ ਹੈ ਨਾ, ਹੁਣ ਜਿਹੜਾ ਸੱਜਣ ਕੋਈ ਵੀਡੀਓ ਦੇਖ ਕੇ ਆ ਗਿਆ।
ਇਹ ਚੱਕਰ ਇਹ ਆ ਭਾਜੀ, ਇਹ ਟਰੈਕਟਰ ਜਿੱਦਾਂ ਨਾ ਏਜੰਸੀ ਚੋਂ ਲਿਜਾਣਾ ਆਪਾਂ, ਇਹ ਉਦਾਂ ਹੀ ਆ।
ਹਾਂਜੀ, ਉਦਾਂ ਹੀ ਆ।
ਇਹ ਤੇ ਕੋਈ 10-20 ਹਜ਼ਾਰ ਫਾਲਤੂ ਵੀ ਲੱਗ ਜੂਗਾ ਤਾਂ ਚੀਜ਼ ਵੀ ਬਿਲਕੁਲ ਨਵੀਂ ਆ ਭਾਜੀ ਇਹ। ਇਹ ਚ ਕੋਈ ਏਦਾਂ ਕਮੀ ਪੇਸ਼ੀ ਨਹੀਂ ਕੱਢ ਸਕਦਾ ਬੰਦਾ ਆ ਕੇ।
ਓਕੇ ਓਕੇ ਓਕੇ
ਤੇ ਬਹਿ ਜਵੇ, ਚਲਾ ਲਵੇ, ਭਾਵੇਂ ਪੰਜ ਖੱਤੇ ਵਾਹ ਲਵੇ, 10 ਵਾਹ ਲਵੇ, ਜਿੱਦਾਂ ਮਰਜ਼ੀ।
ਨਹੀਂ, ਟਰੈਕਟਰ ਹੀ ਨਵਾਂ ਹੈ, ਇਹਨੂੰ ਤਾਂ ਖੱਤਿਆਂ ਨਾਲ ਤੈਨੂੰ ਫਰਕ ਹੀ ਕੋਈ ਨਹੀਂ ਪੈਣਾ।
ਹਾਂਜੀ, ਇਹਦਾ ਜਿਹਨੇ ਨਵਾਂ ਲੈਣਾ ਉਹਦੇ ਲਈ ਆ ਇਹ ਵੀ ਉਹਦਾ 2 ਲੱਖ 2.5 ਲੱਖ ਰੁਪਈਆ ਬਚੂਗਾ, ਬਚੂਗਾ।
ਹਾਂ, ਬਚ ਜਾਣਾ, ਬਚ ਜਾਣਾ।
ਹਾਂਜੀ ਹਾਂਜੀ
ਫਾਇਦਾ ਹੋ ਜੂ। ਤੇ ਲੈ ਬਈ ਗੱਲ ਹੁਣ ਇਹ ਹੈ, ਡਿਮਾਂਡ ਰੱਖਤੀ ਤੁਸੀਂ ਨੇ 11.25 ਲੱਖ ਰੁਪਈਆ, ਕਿਉਂਕਿ ਸਾਡਾ ਫਰਜ਼ ਬਣਦਾ ਹੁੰਦਾ ਸੀ ਨਾ ਥੋੜੇ ਜਿਹੇ ਪੈਸੇ ਆਪ ਹੀ ਤੜਾ ਦਿੰਦੇ ਹੁੰਦੇ ਆ।
ਹਾਂਜੀ। ਚਲੋ ਉਹ ਤਾਂ ਮੈਂ ਤੁਹਾਡੀਆਂ ਵੀਡੀਓ ਦੇਖਦਾ, ਤੁਸੀਂ ਥੋੜਾ ਧੱਕਾ ਕਰ ਦਿੰਦੇ ਆ।
ਲੈ ਮਿੱਤਰੋ, ਹੁਣ ਜਿਹੜੇ ਵੀ ਭਰਾ ਵੀਡੀਓ ਵੇਖ ਰਹੇ ਹਨ, ਰੇਟ ਦੱਸਦਾ ਫਿਰ
ਦੱਸ ਦੋ ਭਾਜੀ,
11 ਲੱਖ ਤੇ 15,000 ਦਾ ਟਰੈਕਟਰ ਦੇ ਦੋਗੇ?
ਚੱਲ ਦੇ ਦਾਂਗੇ ਭਾਜੀ, ਕੋਈ ਗੱਲ ਨਹੀਂ।
ਚੱਕੋ ਮਿੱਤਰੋ, 11 ਲੱਖ ਤੇ 15,000 ਦੇ ਵਿੱਚ ਤੁਹਾਨੂੰ ਟਰੈਕਟਰ ਦੇ ਮਾਲਕ ਬਣਾਵਾਂਗੇ। ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਅਰਜਨ?
ਇਹ ਹੈਗਾ 2008 ਮਾਡਲ ਆ ਭਾਜੀ, ਤੇ ਇਹਦੇ ਟਾਇਰ ਟੂਰ ਹੈਗੇ ਉਹੀ 60-70 ਪੈਸੇ।
ਅੱਛਾ, ਬਿਲਕੁਲ ਹੈਗੇ ਜੀ।
ਠੀਕ ਹੈ ਜੀ, ਤੇ ਇੰਜਨ ਗੇਅਰ ਦਾ ਪੂਰਾ ਵਧੀਆ ਆ।
ਓਕੇ, ਹਾਂਜੀ।
ਠੀਕ ਹੈ ਜੀ, ਤੇ ਆ ਸ਼ੋ ਦੇ ਉੱਤੇ ਉੱਤੇ ਥੋੜਾ ਰੰਗ ਕਰਾਇਆ, ਬਾਕੀ ਸਾਰਾ ਟਾਪੇ ਟੈਂਕੀਆਂ ਸਾਰਾ ਕੁਝ ਰੀਨਲ ਆ, ਸਾਰਾ ਸਾਈਡਾਂ ਰੀਨਲ ਆ, ਚੀਜ਼ਾਂ ਵੀ ਰੀਨਲ ਆ, ਸਟੀਕਰ।
ਸਾਈਡਾਂ ਦਾ ਓਰੀਜਨਲ ਹੀ ਹੈ। 8 ਮਾਡਲ ਆ ਬਾਈ ਹੈ।
ਹਾਂਜੀ, ਇਹਦਾ ਨੰਬਰ ਪੰਜਾਬ ਦਾ ਭਾਜੀ, ਇਹ ਵੀ ਪੰਜਾਬ ਦਾ ਨੰਬਰ, ਸਾਰਾ ਹੀ ਰੀਨਲ ਆ ਭਾਜੀ, ਹੋਰ ਕਿਤੇ ਨਹੀਂ।
ਇਹਦਾ ਨੰਬਰ ਕਿੱਥੋਂ ਦਾ ਹੋਊ ਬਾਈ? ਪੰਜਾਬ ਦਾ ਨੰਬਰ ਹੈ। ਧਰਮੇ ਆ ਸਾਰਾ ਨਾ ਕਰਵਾਈ ਚੈੱਕ ਕਰ, ਪਲੇਟਫਾਰਮ ਚੈੱਕ ਕਰਵਾ ਦੇ, ਇਧਰੋਂ ਪਿੱਛੋਂ ਵੀ ਲਿਆ।
ਮਗਰਾਟਾਂ ਦੇ ਅੰਦਰੋਂ ਚੈੱਕ ਕਰਾ ਦਿਓ, ਟਾਇਰ 70 ਪੈਸਿਆਂ ਦੇ ਨੇੜੇ ਆ, ਤੇ ਪਿੱਛੋਂ ਚੈੱਕ ਕਰਾ ਦਿਓ।
ਹੂੰ ਹੂੰ ਇਹਨੂੰ ਸਟਾਰਟ ਕਰਿਓ ਬਈ, ਆਪਾਂ ਇਹਦੀ ਸਟਾਰਟ ਦੇਖ ਲਈਏ ਟਰੈਕਟਰ ਦੀ।
ਸਟਾਰਟਿੰਗ ਕਰ ਦਿੰਦੇ ਭਾਜੀ।
ਟਰੈਕਟਰ ਦਾ ਵੈਸੇ ਖੜਾਵਾ ਤਾਂ ਹੈਗਾ ਚੰਗਾ। ਰੇਸ ਦਿਓ ਥੋੜੀ ਜਿਹੀ ਇਹਦੀ, ਕਰ ਦਿਓ ਬੰਦ। ਇਹ ਟਰੈਕਟਰ ਕਿੰਨੇ ਕੁ ਦਾ ਛੱਡਣਾ ਬਈ ਆਪਾਂ ਨੇ?
ਇਹ ਭਾਜੀ ਇਹਦਾ 2,60,000 ਰੁਪਈਆ ਆਪਾਂ ਡਿਮਾਂਡ ਹਾਂਜੀ, ਬੰਪਰ ਬੰਪਰ ਨਵਾਂ ਲੱਗਾ ਆ, ਟੌਪ ਲੈਂਗ, ਛਤਰੀ, ਡਰਾਵਲ, ਹੁੱਕ, ਬੰਪਰ ਸਾਰਾ ਕੁਝ ਨਾਲ ਮਿਲੂਗਾ।
ਡਿਮਾਂਡ ਕਰ ਦਿਓ। ਇਹ ਕਿੰਨੇ ਕੁ ਦਾ ਛੱਡ ਦੋਗੇ? ਹਾਂਜੀ, ਓਕੇ, ਠੀਕ ਹੈ ਜੀ।
ਠੀਕ ਹੈ ਜੀ, ਮੁਰਲੇ ਪਾਇਲਟ ਟਾਇਰ ਪਾਇਓ, ਵੱਡੇ ਟਾਇਰ 900 ਨੰਬਰ ਟਾਇਰ ਪਾਇਓ ਆ ਮੁਰਲੇ।
ਹੂੰ ਹੂੰ ਓਕੇ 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 ਕਿੰਨੇ ਦਾ ਛੱਡ ਦਾਂਗੇ ਮੌਕੇ?
ਹਾਂਜੀ, ਬੈਟਰੀ ਨਵੀਂ ਰਖਾਈ ਆ।
ਬੈਟਰੀ ਨਵੀਂ ਆ।
ਹਾਂਜੀ,
ਕਿੰਨੇ ਕੁ ਦਾ ਦੇ ਦਈਏ ਫਿਰ ਆਪਾਂ ਇਹਨੂੰ?
ਤੁਸੀਂ ਦੇਖ ਲਓ ਭਾਈ, 2,60,000 ਆਪਾਂ ਦੇਣ ਵਾਲਾ ਹੀ ਰੇਟ ਰੱਖਿਆ। ਤੁਸੀਂ ਮਾਰਕੀਟ 'ਚ ਘੁੰਮਦੇ ਹੀ ਆ, ਤੁਹਾਨੂੰ ਰੇਟ ਦਾ ਵੀ ਪਤਾ ਹੀ ਹੋਣਾ ਕੀ ਰੇਟ ਕਿੱਦਾਂ ਚੱਲਦਾ।
ਥੋੜਾ ਜਿਹਾ ਆ ਜਾ, ਜਾਇਜ਼ ਜਾਇਜ਼ ਤੇ ਆ ਜਾ, ਕਿਉਂਕਿ ਭਰਾ ਆਪਣੇ ਵੀਡੀਓ ਨੂੰ ਬਈ ਇਹ ਨਹੀਂ ਪਤਾ ਹੁੰਦਾ ਕੋਈ 200 ਕਿਲੋਮੀਟਰ ਤੋਂ ਆ ਜਾਏ ਜਾਂ 400 ਕਿਲੋਮੀਟਰ ਤੋਂ ਆ ਜਾਏ, ਹਨਾ?
ਨਹੀਂ ਨਹੀਂ, ਆਪਾਂ ਤਾਂ ਹੀ ਭਾਜੀ ਤੁਹਾਨੂੰ ਦੱਸਿਆ ਵੀ ਜੇ ਕੋਈ ਆਉਂਦਾ ਵੀ ਉਹਨੂੰ ਦੱਸਤਾ ਵੀ ਇੱਥੋਂ ਸ਼ੋਅ ਤੋਂ ਹੀ ਦੋ ਗਿੱਠਾਂ ਰੰਗ ਆ ਗੱਬੇ ਗੱਬੇ, ਵੀ ਸਾਈਡਾਂ ਸੂਡਾਂ ਬਾਕੀ ਸਾਰਾ ਰੀਨਲ ਆ, ਉਹ ਵੀ ਕੋਈ ਜੱਜਮੈਂਟ ਨਹੀਂ ਕਰ ਸਕਦਾ ਨਾ, ਕੋਈ ਜੱਜਮੈਂਟ ਨਹੀਂ ਗੀ।
ਓਕੇ ਓਕੇ ਵੈਸੇ ਰੰਗ ਘੁਲਿਆ ਪਿਆ।
ਇਹਨਾਂ ਦੇ ਉੱਡ ਜਾਂਦਾ ਭਾਜੀ, ਅਰਜਨ ਦੇ ਰੰਗ ਉੱਡਦਾ ਹੀ ਉੱਡਦਾ ਗੱਭਿਓਂ।
ਸਹੀ ਹੈ, ਸਹੀ ਹੈ।
ਹਾਂਜੀ।
ਕਿਉਂਕਿ ਇਹ ਕਈ ਚੀਜ਼ਾਂ ਟਰੈਕਟਰਾਂ ਦੇ ਵਿੱਚ ਨਾ, ਜਿਵੇਂ ਇਹ ਕਹਦੀ ਇਹ ਖੂਬੀਆਂ ਨੇ, ਫਾਰਮ ਟਰੈਕ ਦਾ ਮੱਥੇ ਤੋਂ ਰੰਗ ਉੱਡਦਾ ਹੈ, ਉਹਦੀ ਪੇਪੜੀ
ਹਾਂਜੀ, ਉਹਦੇ ਵੀ ਉੱਤੇ ਉਹ ਸੇਮ ਆ, ਫਾਰਮ ਟਰੈਕ ਤਾਂ ਇਹ ਸੇਮ ਉੱਡਦਾ ਹੀ ਉੱਡਦਾ, ਇਹਨਾਂ ਦੇ ਖੇਪੜੀ ਬਣ ਕੇ ਹੀ ਉੱਡਦਾ।
ਕਿੰਨੇ ਦਾ ਦੇ ਦਈਏ ਫਿਰ, ਦੱਸਿਓ ਕਰਾਂ ਇਹਨੂੰ।
ਤੁਸੀਂ ਭਾਈ ਦੱਸ ਦਿਓ ਜਿੱਦਾਂ ਤੁਹਾਡਾ ਮਾਣ ਤਾਣ ਕਰ ਹਾਂਜੀ।
2,60,000 ਦੇ ਵਿੱਚੋਂ ਹੈ। ਢਾਈ ਦੀ ਤੁਸੀਂ ਆਸ ਰੱਖਦੇ ਹੋਵੋਗੇ।
ਆ ਮਿਲ ਜਵੇ ਢਾਈ ਤਾਂ ਬਹੁਤ ਆ, ਵਧੀਆ ਗੱਲ ਆ। ਕਿਉਂ ਬੰਪਰ ਬੰਪਰ ਆਪ ਸਾਰਾ ਕੁਝ ਲਾਇਆ, ਟੌਪ ਲਿੰਕ ਵੀ ਆਪ ਬਣਾ ਕੇ ਵੱਡੀ ਲਾਈ ਆ।
ਓਕੇ।
ਤੇ ਡਰਾਵਲ ਵੀ ਕੋਲੋਂ ਲਾਈ ਆ, ਸਮਾਨ ਸਾਰਾ ਇਹਦੇ ਆਪਣੇ ਕੋਲੋਂ ਲਾਇਆ।
ਲੈ ਫਿਰ ਪਾ ਦਈਏ 2,45,000 ਪੱਲੇ।
ਚੱਲ ਪਾ ਦੋ ਯਾਰ।
ਲੈ ਮਿੱਤਰੋ, ਆਜੋ ਕਰਾ 2,45,000 ਦੇ ਵਿੱਚ ਆ। ਤੇ ਜਿਹੜਾ ਇੱਧਰ ਖੜਾ ਵੀ ਮਹਿੰਦਰਾ 265?
ਇਹ 99 ਮਾਡਲ ਆ, 1999।
1999 ਮਾਡਲ ਹੈ।
ਹਾਂਜੀ।
ਕੰਡੀਸ਼ਨ ਤਾਂ ਇਹ ਓਰੀਜਨਲ ਹੀ ਲੱਗਦਾ।
ਸਾਰਾ ਓਰੀਜਨਲ ਭਾਜੀ, ਸਾਰਾ ਹੀ ਓਰੀਜਨਲ ਹੈ। ਇਹ ਇੱਥੇ ਪਾਣੀ ਨਹੀਂ ਵੱਜਿਆ, ਇਹ ਬਹੁਤ ਸਾਫ਼ ਆ ਟਰੈਕਟਰ।
ਓਕੇ।
ਹਾਂਜੀ, ਤੇ ਇਹਦਾ ਗੇਅਰ ਗੂਰ ਦਾ ਕੰਮ ਤਾਜ਼ਾ ਹੀ ਕਰਵਾਇਆ, ਪਿਛਲੇ ਹਿੱਸੇ 'ਚ ਤੇਲ ਨਵਾਂ ਪਾਇਆ।
ਠੀਕ ਹੈ ਜੀ।
ਤੇ ਇਹਦੇ ਵੇਟ ਬੂਟ ਨਾਲ ਹੀ ਆ।
ਅੱਛਾ।
ਵਿੱਚ ਜਿਹੜੇ ਹੁੰਦੇ ਕੋਈ ਕੱਢੇ ਨਹੀਂ ਗੇ। ਤੇ ਰੰਗ ਇਹਦਾ ਦਿਖਾ ਦਿਓ, ਸਾਰਾ ਹੀ ਓਰੀਜਨਲ ਆ।
ਉਹਦਾ ਟੁੱਟ ਭੱਜ ਵੀ ਕੋਈ ਹੈ ਨਹੀਂ ਹੈ ਨਾ ਇਹਦੀ ਤਾਂ?
ਨਹੀਂ ਭਾਜੀ, ਧੋਤਾ ਨਹੀਂ ਇੱਕ ਗਿਆ ਸਿਰਫ, ਪਰ ਟਰੈਕਟਰ ਬਹੁਤ ਵਧੀਆ ਹੈ।
ਇਹ ਮਾਡਲ 99 ਦੱਸਿਆ ਬਾਈ?
99।
ਇਹਦਾ ਨੰਬਰ ਕਿੱਥੋਂ ਦਾ ਆਊਗਾ?
ਇਹਦਾ ਨੰਬਰ ਭਾਜੀ ਹਰਿਆਣੇ ਦਾ ਆ।
HR।
ਇਹ ਨਾਂ ਤਾਂ ਹੁੰਦੇ ਹੀ ਨਹੀਂ ਗੇ ਜੀ।
ਨਾਂ ਤਾਂ ਹੁੰਦੇ ਨਹੀਂ।
ਇਹਦਾ ਜਿੱਦਾਂ ਮਰਜ਼ੀ ਨੰਬਰ ਤੋਂ।
ਮਿਲੂ ਤਾਂ ਇਹਦਾ ਕੱਲਾ ਐਫੀਡੇਵਿਟ ਹੀ ਮਿਲੂ, ਆਰਸੀ ਮਿਲ ਜੂ ਬਾਅਦ।
ਆਰਸੀ ਵੀ ਹੈਗੀ, ਐਫੀਡੇਵਿਟ ਵੀ ਹੈਗਾ ਆ, ਲਿਖ ਕੇ ਵੀ ਦਵਾਂਗੇ, ਜ਼ਿੰਮੇਵਾਰੀ ਆਪਣੀ।
ਓਕੇ।
ਹਾਂਜੀ।
ਤੇ ਇਹ ਕਿੰਨੇ ਦਾ ਛੱਡੋਗੇ?
ਇਹ ਭਾਜੀ 1,30,000 ਰੁਪਏ ਦਾ ਦੇ ਦਾਂਗੇ।
1,30,000 ਦਾ?
ਹਾਂਜੀ।
ਚੱਲ ਚਲਾਵੇ ਤਾਂ ਪੂਰਾ ਚੰਗਾ ਇਹ?
ਭਾਜੀ ਪੂਰਾ ਗੇਅਰ ਗੂਰ ਦਾ ਕੰਮ ਕਰਾਇਆ, ਕੋਈ ਆ ਕੇ ਦੇਖ ਲਵੇ, ਪਿਛਲੇ ਹਿੱਸੇ 'ਚ ਤੇਲ ਨਵਾਂ ਪਾਇਆ, ਸਰਵਿਸ ਹੋਈ ਹੋਈ ਆ, ਸੈਲਫ ਸਟਾਰਟ ਆ।
ਇਹਦਾ ਦੇਣ ਲੈਣ ਕਿੰਨਾ ਕੁ ਕਰ ਦੋਗੇ, ਮਤਲਬ ਜਿਹੜਾ ਕੋਈ ਆਵੇ ਲੈ ਕੇ ਜਾਵੇ, ਬਸ ਗੱਲ ਇਹ ਹੈ।
ਇਹ ਭਾਜੀ ਦੇਣ ਵਾਲਾ ਹੀ ਆਪਾਂ ਰੇਟ ਦੱਸਿਆ, ਇਹ ਟਰੈਕਟਰ ਹੈ ਨਾ ਬਹੁਤ ਸਾਫ਼, ਬਹੁਤ ਘੱਟ ਮਿਲਦੇ ਆ।
ਅੱਛਾ, ਨਹੀਂ ਡਿਮਾਂਡ ਤਾਂ ਹੈ ਇਹਨਾਂ ਦੀ।
ਹਾਂਜੀ, ਇਹ ਜਿਹੜਾ 65 ਆ ਨਾ, ਇਹ ਨਾ ਲੋ ਆ ਨਾ ਹਾਈ ਆ, ਮੀਡੀਅਮ ਹੁੰਦਾ।
ਓਕੇ।
ਇਹ ਨਾ ਲੋ 'ਚ ਆ ਨਾ ਹਾਈ 'ਚ ਆ।
ਉਦਾਂ ਵੀ ਨਾ ਮੋਟਰਸਾਈਕਲ ਦੇ ਵਿੱਚ ਅਗਲਾ ਕਹਿੰਦਾ ਪਲਟੀਨੇ ਦਾ ਖਰਚਾ ਘੱਟ ਹੈ, ਟਰੈਕਟਰਾਂ ਦੇ ਵਿੱਚ ਇਹਦਾ ਖਰਚਾ ਘੱਟ ਹੈ ਨਾ। ਆ ਸੀਜ਼ਨ ਹੋਣਾ ਨਾ ਤੂੜੀ ਵਾਲੇ ਵੇਲੇ ਲੱਭੇ ਨਹੀਂ ਸੀ ਲੱਭਦੇ, ਗੱਲ ਇਹ ਆ।
ਬਿਲਕੁਲ ਭਾਈ, ਸਹੀ ਗੱਲ ਹੈ, ਇਹ ਤਾਂ ਮੌਕੇ ਜਾਣੀ ਆਪਣੇ ਕੋਲ ਆਇਆ ਹੀ।
ਬਾਕੀ ਹੋਰ ਵੀ ਹੈ, ਹੁਣ ਬਾਹਲੇ ਸੱਜਣ ਨਾ ਕੱਦੂ ਇਹ ਟਰੈਕਟਰਾਂ ਨਾਲ ਕਰਨਗੇ।
ਇਹ ਤਾਂ ਤੁਹਾਡੀ ਗੱਲ ਸਹੀ ਹੈ ਜੀ।
ਘਰੇ ਚਾਹੇ 4x4 ਖੜੇ ਨੇ, ਪਰ ਕੱਦੂ ਜਿਹੜਾ ਇਹਦੇ ਨਾਲ ਕਰਕੇ ਨਾ ਉਹਨਾਂ ਦਾ ਖਰਚਾ ਬਚਣਾ, ਨਜ਼ਾਰਾ ਆਉਂਦਾ।
ਹਾਂਜੀ। ਖਰਚਾ ਨਹੀਂ ਬਚਦਾ ਭਾਜੀ, ਕੱਦੂ ਵੀ ਇਹ ਵਧੀਆ ਕਰਦਾ। ਇਹ ਜਾਣੀ ਬਹੁਤ ਵਧੀਆ ਚੱਲਦਾ ਕੱਦੂ 'ਚ ਵੀ ਟਰੈਕਟਰ, ਟਾਇਰ ਟੂਰ ਵਧੀਆ ਹੋਣ ਤਾਂ ਐਨ ਵਧੀਆ ਕੱਦੂ ਕਰਦਾ।
ਫਿਰ ਦੱਸ ਬਾਬਾ, ਕਿੰਨੇ ਕੁ ਦਾ ਛੱਡੀਏ ਆਪਾਂ ਇਹਨੂੰ?
ਇਹ ਤੇ ਯਾਰ, ਇਹ 'ਚ ਤਾਂ ਜੀ ਮਾਣ ਤਾਣ ਹੀ ਹੋਣਾ, ਇਹ 'ਚ ਹਾਂਜੀ, ਇਹ 'ਚ ਜ਼ਿਆਦਾ ਨਹੀਂ ਹੋਣਾ, ਕਿਉਂ ਆਪਾਂ ਭਾਜੀ ਰੇਟ ਰੱਖੇ ਆ ਜਾਇਜ਼ ਦੇਣ ਵਾਲੇ।
ਇੱਕ ਤੀਹ ਦੇ ਵਿੱਚੋਂ? ਪਤਾ ਕੀ ਹੈ, ਚੱਲਣਾ ਵੀ ਆਪਾਂ ਨੂੰ ਮਾਰਕੀਟ ਦੇ ਹਿਸਾਬ ਨਾਲ ਪੈਣਾ, ਆਪਾਂ ਨੂੰ ਪਤਾ ਵੀ ਆਪਣੀ ਚੀਜ਼ ਦੀ ਗਾਰੰਟੀ ਫੁੱਲ ਹੈ।
ਤੁਸੀਂ ਦੱਸ ਦਿਓ, ਤੁਸੀਂ ਮਾਰਕੀਟ ਦੇਖਦੇ, ਮੈਂ ਨਜਾਇਜ਼ ਚੱਲਦਾ ਕਿ ਸਹੀ ਚੱਲਦਾ, ਤੁਸੀਂ ਦੱਸ ਦਿਓ।
ਮਾਰਕੀਟ ਜਿਹੜੀ ਚੱਲਦੀ ਹੈ ਨਾ ਇਹਨਾਂ ਦੀ, ਲਗਭਗ 1 10 15, 1 10 15 ਇੱਥੇ ਜੀ ਚੱਲਦੀ ਆ।
ਹਾਂਜੀ।
ਚੰਗੀ ਚੀਜ਼ ਤੇ ਉਹ ਵੀ ਮਾੜੀ ਤਾਂ 80 80 ਦੇ ਵੀ ਮਿਲੇ ਜਾਂਦੇ ਆ।
ਭਾਈ ਇਹਦੇ 25-30 ਹਜ਼ਾਰ ਉੱਤੇ ਲਾਤਾ।
ਅੱਛਾ।
ਦੇ ਅਸੀਂ 1.15 ਦਾ ਹੀ ਦੇਣਾ ਸੀ, ਇਹਦੇ ਉੱਤੇ ਲਾਤਾ।
ਹਾਂ, ਲੈ ਫਿਰ ਹੁਣ 1,15,000 ਦੀ ਦੇ ਦਿਓ।
ਇਹ ਨਹੀਂ, 15 ਘਟ ਜਾਣਾ ਆ।
ਚੱਲ 20 ਦਾ ਹੋ ਜਾਊਗਾ। ਓਕੇ, ਲੈ ਮਿੱਤਰੋ 1,20,000 ਦੇ ਵਿੱਚ।
ਚੱਲ ਏਦਾਂ ਕਰ ਲਾ, 20 ਦਾ ਕਰ।
ਤੇ ਇਹ ਟਰਾਲੀ ਤਾਂ ਨਹੀਂ ਬਈ ਸੇਲ ਕਰਨੀ?
ਨਹੀਂ ਨਹੀਂ, ਟਰਾਲੀ ਆਪਣੀ।
ਅੱਛਾ, ਤੇ ਜਿਹੜੀ ਇੱਧਰਲੇ ਪਾਸੇ ਗੱਡੀਆਂ ਖੜੀਆਂ ਨੇ ਇਹ ਸੇਲ ਕਰਨੀਆਂ ਨੇ।
ਇਹ ਆਪਣੀਆਂ ਹੀ ਆ ਭਾਜੀ। ਹਾਂ
ਲੈ ਮਿੱਤਰੋ, ਕਦੇ ਉਹ ਵੀ ਕਰੇਜ ਤੇ ਜਦੋਂ ਬਾਈ ਅਮਰਜੀਤ ਵਰਗਿਆਂ ਦੇ ਗਾਣੇ ਆਉਂਦੇ ਸੀ ਨਾ ਵੀ ਸਣੇ ਸਫਾਰੀ ਚੱਕਾਂਗੇ ਹੁਣ ਵੱਡੇ ਮਿਰਜੇ ਨੂੰ, ਹੈ।
ਹਾਂਜੀ
ਤੇ ਬੜੀ ਇਹਨਾਂ ਨੇ ਵੀ ਮਤਲਬ ਉਦਾਂ ਦੀ ਵੀ ਮੈਂ ਨਹੀਂ ਜਾਣਾ ਪੇਕੇ ਜਾਣਾ ਲੈਣ ਸਫਾਰੀ ਤੇ, ਹਨਾ।
ਹਾਂਜੀ ਹਾਂਜੀ।
ਗੱਲਾਂ ਉਹ ਵੀ ਸਮੇਂ ਦੀਆਂ ਹੋਈਆਂ ਹੋਈਆਂ ਨੇ। ਤੇ ਬਈ ਗੱਡੀਆਂ ਖੜੀਆਂ ਨੇ, ਦੋ ਸਫਾਰੀਆਂ ਆਪਣੇ ਲਵੇ ਨਾ। ਉਧਰੋਂ ਪੋਲੋ ਖੜੀ ਆ ਤੇ ਇੱਧਰ ਆ ਗਈ ਆਪਣੇ ਵਰਨਾ, ਹਨਾ।
ਉਹ ਪੋਲੋ ਆ ਜੀ, ਵਰਨਾ i20।
ਉਹ i20 ਖੜੀ ਆ। ਆਪਾਂ ਸ਼ੁਰੂਆਤ ਇਸੇ ਤੋਂ ਹੀ ਕਰਦੇ ਆ,
ਇੱਥੋਂ ਕਰ ਲਓ ਜੀ, ਚਾਹੇ ਪੋਲੋ ਤੋਂ ਕਰ ਲਓ, ਚਾਹੇ ਇੱਥੋਂ ਕਰ ਲਓ, ਇੱਕੋ ਹੀ ਗੱਲ ਆ।
ਆਪਾਂ ਇਸੇ ਤੋਂ ਹੀ ਕਰਦੇ ਆ ਇਹ ਸਫਾਰੀ।
ਇੱਥੋਂ ਕਰ ਲਓ।
ਦੱਸਿਓ ਕਿੰਨਾ ਮਾਡਲ ਆ ਇਹ?
ਇਹ 2008 ਮਾਡਲ ਆ ਜੀ।
2008 ਮਾਡਲ ਹੈ।
ਹਾਂਜੀ, NRI ਦੀ ਗੱਡੀ ਆ ਇਹ।
ਓਕੇ,
ਇਹਨਾਂ ਨੂੰ ਆਪਾਂ ਹੀ ਸਫਾਰੀ ਦਿੱਤੀ ਆ 2014 ਮਾਡਲ, ਤੇ ਵਿੱਚ ਸਫਾਰੀ ਉਹ ਦੇ ਗਏ, ਉਹ ਕਹਿੰਦੇ ਸੇਲ ਕਰ ਦਿਓ।
ਠੀਕ ਹੈ ਜੀ। ਓਕੇ, ਹੁਸ਼ਿਆਰਪੁਰ ਦਾ ਨੰਬਰ ਹੈ।
ਠੀਕ ਹੈ ਜੀ। ਹੁਸ਼ਿਆਰਪੁਰ ਦਾ ਨੰਬਰ 29 ਤੱਕ ਪਾਸ ਆ, ਆਨਲਾਈਨ ਬੋਲਦੀ ਆ।
ਅੱਛਾ, 29 ਤੱਕ ਪਾਸਿੰਗ ਹੈ ਇਹਦੀ। ਤੇ ਬਈ ਇਹ ਓਨਰ ਕਿਵੇਂ ਹੋਣੀ ਆ ਗੱਡੀ?
ਹਾਂਜੀ, 29 ਤੱਕ ਪਾਸ ਆ।
ਕਿੰਨੀ
ਇਹ ਓਨਰ ਭਾਜੀ ਥਰਡ ਓਨਰ ਆ ਜੀ।
ਥਰਡ ਓਨਰ, ਕਿੰਨੀ ਕੁ ਚੱਲ ਗਈ ਹੋਣੀ ਉਹ ਤਾਂ ਇਹ? ਤਾਂ ਮੈਂ ਵਿੱਚੋਂ ਕੰਡੀਸ਼ਨ ਚੈੱਕ ਕਰਵਾ।
ਇਹ ਭਾਜੀ ਤਕਰੀਬਨ ਤਕਰੀਬਨ 90,000 ਚੱਲੀ ਆ ਜੀ,
ਅੱਛਾ, 90,000 ਚੱਲੀ ਹੋਈ ਹੈ।
ਓਰੀਜਨਲ 90 ਚੱਲੀ ਆ। ਇਹ ਯਾਨੀ ਕਿ ਅਮਰੀਕਾ 'ਚ ਰਹਿੰਦੇ ਆ ਤੇ ਉਹ ਆ ਕੇ ਹੀ ਚਲਾਉਂਦੇ ਸੀਗੇ, ਤੇ ਏਦਾਂ ਹੀ ਜਿੱਦਾਂ ਉਹਨਾਂ ਦੇ ਬਾਹਰ ਹੀ ਖੜਦੀ ਸੀ, ਥੋੜੀ ਜਿਹੀ ਹਾਲਤ ਲਾਈਟਾਂ ਲੂਟਾਂ ਦੀ ਤਾਂ ਇਦਾਂ ਹੋ ਗਈ, ਕਾਰ ਬਾਹਰ ਖੜਦੀ, ਬਾਹਰ ਢੱਕ ਦਿੰਦੇ ਸੀਗੇ।
ਹਾਂਜੀ, ਓਕੇ ਓਕੇ ਓਕੇ। ਉੱਦਾਂ ਇਹ ਕਿਵੇਂ ਨੌਨ ਐਕਸੀਡੈਂਟ ਹੈ ਗੱਡੀ?
ਨੌਨ ਐਕਸੀਡੈਂਟ ਭਾਜੀ, ਕੋਈ ਪੀਸ ਵੀ ਨਹੀਂ ਚੇਂਜ।
ਅੱਛਾ, ਫਿਰ ਤਾਂ ਸਾਰੀ ਗੱਡੀ ਕਿਉਂਕਿ ਫਿਰ ਪਤਾ ਹੀ ਆ ਵੀ NRI ਭਰਾ ਕਿੰਨੀ ਕੁ ਚਲਾਉਂਦੇ ਆ, ਹਨਾ।
ਹਾਂਜੀ, ਕੋਈ ਪੀਸ ਵੀ ਨਹੀਂ ਚੇਂਜ। ਖੋਲੀ ਬਨਟ ਖੋਲੀ। ਹਾਂਜੀ,
ਟਾਇਰਾਂ ਟੂਰਾਂ ਦੀ ਕੰਡੀਸ਼ਨ ਧਰਮੇ ਦਿਖਾ ਦੇ।
ਇਹ ਜੀ ਤੇ ਤੁਸੀਂ ਇਹੀ ਹਿਸਾਬ ਲਾ ਲਓ, ਟਾਇਰ ਇਹ ਘੱਟੋ ਘੱਟ ਪਾਏ ਹੋਣੇ ਆ, ਇਹ 17 16 ਦੇ ਟਾਇਰ ਪਾਏ ਹੋਏ ਆ ਜੀ, ਕਿੰਨੇ ਖੜੇ ਦੇਖ ਲਓ।
ਅੱਛਾ, ਫਿਰ ਤਾਂ 10 ਸਾਲ ਹੋ ਗਏ ਯਾਰ ਇਹਨਾਂ ਨੂੰ।
ਹਾਂਜੀ, ਹਾਂ, 10 ਸਾਲ ਟਾਇਰਾਂ ਨੂੰ ਹੋ ਗਏ।
ਜ਼ਮੀਨ ਹਲੇ 85 ਪੈਸੇ ਕੰਡੀਸ਼ਨ ਖੜੀ ਹੈ, 90 ਪੈਸੇ ਟਾਇਰਾਂ ਦੀ।
ਹਾਂਜੀ, ਹਾਂ ਲਓ ਜੀ,
ਇਹ ਵੀ ਧਰਮੇ ਉਹ ਝੋਟਾ ਗੱਡੀਆਂ ਨੇ ਇਹ।
ਸਾਰਾ ਕੰਮ ਕੁਮ ਕਰਵਾਇਆ ਹੁਣ ਇਹਦਾ ਜੀ। ਖੜੀ ਸੀ ਇਹ ਬਿਲਕੁਲ ਐਨ ਬਿਲਕੁਲ ਓਕੇ ਆ।
ਉਦਾਂ ਇੰਜਨ ਗੇਅਰ ਏਸੀ ਹੀਟਰ ਦੀ ਓਕੇ ਪੂਰੀ। ਇਹਦੀ ਕੀ ਡਿਮਾਂਡ ਆ ਉਸਤਾਦ?
ਇਹਦੀ ਬਈ ਡਿਮਾਂਡ ਡਮੂੰਡ ਕਾਹਦੀ ਆ, 1.35 ਦੀ ਦੇ ਦਾਂਗੇ, ਬਸ ਦੇ ਦਾਂਗੇ।
ਸਿਰਫ 1,35,000 ਦੀ। ਲੈ ਮਿੱਤਰੋ, ਮੋਟਰਸਾਈਕਲ ਦੇ ਰੇਟ 'ਚ ਪੈਂਦੀ ਹੈ ਗੱਡੀ। ਉਰੇ ਆਓ। ਫੋਰਚੂਨਰ ਤੋਂ ਕਦੇ ਨਾ ਫੋਰਚੂਨਰ ਨਾਲੋਂ ਵੱਧ ਚੜਾਈ ਇਹ ਗੱਡੀ ਦੀ ਸੀ। ਇਧਰੋਂ ਪਿੱਛੋਂ ਵੀ ਕੰਡੀਸ਼ਨ ਕਰਵਾਈ ਚੈੱਕ ਬਾਈ। ਲੈ ਸਾਰੀ ਦਿਖਾ ਦੇ ਗੱਡੀ।
ਇੱਥੇ ਤਾਂ ਗੌਰ ਨਹੀਂ ਦਿੱਤਾ ਜੀ ਅਸੀਂ ਵੀ, ਨਹੀਂ ਤਾਂ ਗੱਡੀ ਸਾਫ਼ ਆ, ਕੋਈ ਕੰਪਾਊਂਡ ਕਮੂੰਡ ਨਹੀਂ ਕੀਤੀ, ਲੋਹੇ ਟਾਇਰ ਨਹੀਂ ਚੇਂਜ ਕੀਤੇ।
ਆਹ ਦੇ ਲੈ, ਬੈਕ ਤੇ ਕੈਮਰਾ ਕੂਮਰਾ ਵੀ ਲੱਗਿਆ ਹੋਇਆ ਗੱਡੀ ਦੇ। ਅੱਛਾ, ਓਕੇ ਓਕੇ।
ਹਾਂਜੀ, ਤੇ ਪਾਸਿੰਗ ਆਨਲਾਈਨ ਬੋਲਦੀ ਆ ਕਾਰ, ਸਰਕਾਰੀ ਪਲੇਟਾਂ ਲੱਗੀਆਂ ਆ, ਇਹ ਆਪਾਂ ਹੀ ਲਵਾਈਆਂ, ਆਪਾਂ ਹੀ ਪਾਸ ਕਰਵਾਈ ਆ।
ਓਕੇ ਜੀ, ਠੀਕ ਹੈ ਜੀ,
ਤੇ ਬਲੈਤੀਆ ਵੀ ਆਪਣਾ ਬਹੁਤ ਪ੍ਰੇਮ ਵਾਲਾ ਬੰਦਾ ਆ ਉਹ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
1,35,000 ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਕਰੀ ਦਵਾਂਗੇ ਥੋੜਾ ਮੋਟਾ ਨਾ।
ਥੋੜਾ ਬਹੁਤਾ ਕਰ ਦਾਂਗੇ।
ਜੇ ਲੈ ਮਿੱਤਰੋ ਆਜੋ ਕਰਾਂ ਯਾਰ, ਹਨਾ। ਤੇ ਬਾਈ ਜਿਹੜੀ ਇੱਧਰਲੇ ਪਾਸੇ ਗੱਡੀ ਖੜੀ ਹੈ,
ਇਹ ਤਾਂ ਜੀ ਜਿੱਦਾਂ ਏਜੰਸੀ ਚੋਂ ਲੈ ਕੇ ਆਉਣੀ ਉਹ ਚੀਜ਼ ਆ।
ਇਹ ਤੁਸੀਂ ਕੈਮਰੇ 'ਚ ਵੀ ਦਿਖਾ ਦਿਓ ਤੇ ਕੋਈ ਪੀਸ ਇਹਦਾ ਪੇਂਟ ਜਾਂ ਚੇਂਜ ਜਾਂ ਕੁਝ ਵੀ ਦਿਖਾ ਦਿਓ ਕੈਮਰੇ 'ਚ, ਗੱਡੀ ਬੋਲੂਗੀ। ਕੰਪਾਊਂਡ ਤੱਕ ਬੰਨ੍ਹੀ ਹੋਈ ਉਹ ਗੱਡੀ ਭਾਜੀ।
ਓਕੇ।
ਹਾਂਜੀ।
ਧਰਮੇ, ਗੱਡੀ ਬਾਹਲੀ ਚੰਗੀ ਆ ਯਾਰ।
ਤੇ ਟਾਇਰ ਇਹਦੇ ਵੀ 17 ਦੇ ਹੀ ਆ ਭਾਜੀ, 17 ਸੰਨ ਦੇ ਪਾਏ ਹੋਏ ਆ, ਆਪਾਂ ਹੀ ਬੈਟਰੀ ਰੱਖ ਕੇ ਲਿਆਏ ਆ।
ਓਕੇ।
ਹਾਂਜੀ, ਇਹ ਚ ਪਰ ਆਪਾਂ ਕੋਈ ਕਾਰ ਦਿੱਤੀ ਨਹੀਂ।
ਅੱਛਾ, ਇਹ ਆਪਾਂ ਉੱਦਾਂ ਖਰੀਦੀ ਹੈ?
ਇਹ ਉੱਦਾਂ ਖਰੀਦੀ ਹੈ, ਵਧੀਆ ਲੱਗੀ ਕਰਕੇ ਆਪਾਂ ਖਰੀਦੀ।
ਨੰਬਰ ਵੀ ਮੋਹਾਲੀ ਦਾ 3914 ਨੰਬਰ ਵੀ ਘੈਂਟ ਆ ਗੱਡੀ ਦਾ।
ਹਾਂਜੀ ਹਾਂਜੀ।
ਇਹ ਸਿੱਧੂ ਮਾਡਲ ਹੈਗੀ ਆ 2010 ਮਾਡਲ ਕਿੰਨੇ?
ਇਹ 2011 ਮਾਡਲ ਆ ਜੀ।
ਅੱਛਾ, 11 ਮਾਡਲ ਹੈ। ਓਕੇ।
ਹਾਂਜੀ।
ਮਾਰਕੇ ਸਾਰੇ ਦੱਸਦੇ ਨੇ ਗੱਡੀ ਦੇ, ਹਨਾ?
ਇਹ ਸ਼ੀਸ਼ੇ 1 ਸਾਲ ਪੁਰਾਣੇ ਆਉਂਦੇ ਆ ਜੀ ਇਹਨਾਂ ਦੇ, ਸਫਾਰੀ ਦੇ।
ਸਾਰੇ ਸ਼ੀਸ਼ੇ ਵੀ ਗੱਡੀ ਦੇ ਨਾਲ ਦੇ ਆ।
ਦੇ ਹੋਣੇ ਆ ਸ਼ੀਸ਼ੇ।
ਓਕੇ।
ਇਹ ਗੱਡੀਆਂ ਨੂੰ
ਇਹਦਾ ਪੱਟਿਓ, ਬਾਹਰੋਂ ਚੱਕਿਓ ਗੱਡੀ ਦਾ।
ਇਹ ਹੈਪੀ ਖੋਲ੍ਹੀਂ।
ਧਰਮੇ, ਅਲਾਏ ਲੂਏ ਗੱਡੀ ਤੇ ਬਹੁਤ ਘੈਂਟ ਲੱਗੇ ਹੋਏ ਆ, ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ।
ਅੰਦਰ ਸੀਟ ਕਵਰ ਬਹੁਤ ਸੋਹਣੇ ਆ ਜੀ।
ਆ ਖੋਲ੍ਹ ਕੇ ਨਾ ਟਾਕੀ ਵਿੱਚੋਂ ਗੱਡੀ ਚੈੱਕ ਕਰਵਾ ਦੇ ਇੱਕ ਵਾਰੀ, ਸੀਟ ਕਵਰ ਦਿਖਾ ਦੇ, ਜਮਾਂ ਨਵੀਂ ਗੱਡੀ ਪਈ ਆ।
ਆਹ ਲਓ ਜੀ।
ਬਈ ਚੱਲ ਕਿੰਨੀ ਕੁ ਗਈ ਹੋਣੀ ਆ ਗੱਡੀ ਇਹ?
ਇਹ ਭਾਜੀ ਚੱਲੀ 80 85 ਦੇ ਵਿੱਚ ਆ। ਆਹ ਚੀਜ਼ਾਂ ਦੇਖ ਲਓ ਭਾਜੀ।
ਲੈ ਵੀ ਦੇਖ, ਇਹ ਜਮਾਂ ਹੀ ਸ਼ੋਰੂਮ ਕੰਡੀਸ਼ਨ ਗੱਡੀ ਆ।
ਇੰਜਣ ਤੇ ਮਾਰ ਦੋ, ਕੋਈ ਪਾਣੀ ਨਹੀਂ, ਕੋਈ ਡੀਜ਼ਲ ਨਹੀਂ, ਕੋਈ ਸੁੱਕਾ ਪਿਆ ਇੰਜਣ ਭਾਜੀ।
ਸਹੀ ਗੱਲ ਹੈ ਬਈ, ਇਦੋਂ ਵੱਧ ਤਾਂ ਗਾਰੰਟੀ ਵਾਲੀ ਗੱਡੀ ਮਿਲ ਵੀ ਨਹੀਂ ਸਕਦੀ।
ਆਹ ਚੀਜ਼ਾਂ ਦੇਖ ਲਓ।
ਹਨਾ ਧਰਮੇ, ਗੋਡੇ ਪਿੱਲਰਾਂ ਦੀ ਸਾਰੀ ਗੱਡੀ ਫੱਟੀ ਚੈੱਕ ਕਰਵਾ ਦੇ ਲੈ।
ਅੰਦਰੋਂ ਸੀਟ ਕਵਰ ਵਗੈਰਾ ਤੇ ਉਹ ਚੈੱਕ ਕਰਾ ਦਿਓ, ਐ ਨਵੇਂ ਪਾਏ ਹੋਏ ਆ, ਅਲੋਏ ਲੂਏ ਬਿਲਕੁਲ ਓਕੇ ਰਿਪੋਰਟ ਆ ਭਾਜੀ। ਮਿਊਜ਼ਿਕ ਸਿਸਟਮ ਵਧੀਆ
ਵੈਸੇ ਤਾਂ ਨਹੀਂ, ਜਿਹੜੇ ਹਿਸਾਬ ਨਾਲ ਕੰਡੀਸ਼ਨ ਆ ਸਾਂਭੀ ਹੋਈ ਹੈ ਤਾਂ ਕੋਈ ਮੁੱਲ, ਪਰ ਫਿਰ ਵੀ ਹੁਣ ਸੱਜਣ ਇਹ ਸੋਚਣਗੇ ਵੀ ਬਣੂ ਕਿੰਨੇ ਦੀ?
ਇਹ ਭਾਜੀ, ਇਹ ਤਾਂ ਜਿੱਦਾਂ ਲਾ ਲਓ ਬਈ ਆਪਾਂ ਦੇਣ ਦਾ ਤਾਂ ਨਹੀਂ ਮਨ ਕਰਦਾ ਇਹਨੂੰ, ਚਲਾਉਂਦੇ ਆਪੇ ਹੀ ਪਏ ਆ ਅਸੀਂ।
ਅੱਛਾ।
ਤਾਂ ਫੇਰ ਵੀ ਆਪਾਂ ਭਾਜੀ 2.5 ਲੱਖ ਰੁਪਏ ਦੀ ਦੇ ਦਾਂਗੇ।
2.5 ਲੱਖ ਦੀ ਗੱਡੀ?
ਹਾਂਜੀ, ਉਹ ਵੀ ਹੁਣ ਮਾਰਕੀਟ ਇਹਨਾਂ ਦੀ ਜਾਇਜ਼ ਕਰਕੇ ਤਾਂ ਆ, ਨਹੀਂ ਤਾਂ ਗੱਡੀ ਤੁਹਾਨੂੰ ਪਤਾ ਹੀ ਆ ਜੀ, ਸਾਫ਼ ਕਾਰ ਦਾ ਕੀ ਰੇਟ ਹੁੰਦਾ।
ਸਰ, ਮੈਂ ਗੱਡੀ ਫੁੱਲ ਪਾਵਰ ਗੱਡੀ ਆ ਬਾਈ, ਹਨਾ ਇਹ?
ਹਾਂਜੀ ਹਾਂਜੀ।
ਲੈ ਮੈਂ
ਸੀਟ ਸੂਟ ਕਵਰ ਨਵੇਂ, ਬਿਲਕੁਲ ਗੱਡੀ ਓਕੇ ਰਿਪੋਰਟ ਆ ਜੀ। ਸਟਾਰਟ ਕਰਕੇ ਦਿਖਾ ਲੈਣੀ, ਉਹ ਵੀ ਦਿਖਾ ਦਿੰਨੇ।
ਹਾਂ, ਮਾਰਿਓ ਸੈਲਫ ਦੀ, ਆਪਾਂ ਇਹ ਵੀ ਦੇਖ ਲਈਏ ਫਿਰ ਆਵਾਜ਼।
ਚਾਬੀ ਲੈ ਕੇ ਆਈ।
ਸਹੀ ਗੱਲ ਆ ਕੋਈ। ਮਾਡਲ 11 ਬਾਈ ਹੈ।
11 ਮਾਡਲ ਭਾਈ, ਕੋਈ ਆਵਾਜ਼ ਨਹੀਂ।
ਸਹੀ ਗੱਲ ਆ।
ਅੰਦਰ ਤਾਂ ਪਤਾ ਵੀ ਨਹੀਂ ਲੱਗਦਾ ਕਾਰ ਚੱਲਦੀ ਅੰਦਰ ਬੈਠਿਆਂ ਨੂੰ। ਦੀ ਕਾਰ ਦਾ ਖੜਾਵਾ ਹੀ ਬਹੁਤ ਸੋਹਣਾ ਭਾਜੀ।
ਸਹੀ ਗੱਲ ਹੈ।
ਜੇ ਮੰਨ ਕੇ ਚਲੋ ਚਾਹੇ ਜਿਹੜੀ ਮਰਜ਼ੀ ਸਫਾਰੀ ਆ, ਇਹਦੇ ਵਰਗੀ ਹਜੇ ਤਾਂ ਇੰਨੀ ਸ਼ੇਪ ਬਣੀ। ਕਈ ਬੰਦੇ ਇਹਦੇ ਪੱਕੇ ਫੈਨ ਆ।
ਬਿਲਕੁਲ ਵੀਰੇ, ਬਿਲਕੁਲ।
ਹਾਂਜੀ, ਕਈ ਬੰਦੇ ਨਹੀਂ ਵੇਚਦੇ ਵਧੀਆ ਕਾਰ, ਬਹੁਤ ਜਾਣੀ ਕਿ ਲੱਭਦੇ ਆ।
ਲੱਭਦੇ ਆ, ਵੈਸੇ ਸਾਫ਼ ਗੱਡੀਆਂ ਨਹੀਂ ਮਿਲਦੀਆਂ, ਗੱਲ ਤੇ ਇਹ ਹੈ।
ਵੀ ਵਧੀਆ ਕਾਰ। ਹਾਂਜੀ।
ਜਿਵੇਂ
ਆਹ ਟਾਇਰਾਂ ਤੇ ਮਾਰਕਾ ਵੀ ਦਿਖਾ ਦੇ ਭਾਈ, 17 ਦਾ ਆਇਆ, ਕਿੰਨੇ ਕੁ ਚੱਲ ਗਏ ਹੋਣਗੇ।
ਜਮੀ ਨਵੀਂ ਟਾਇਰ।
ਆਹ ਮਾਰਕਾ ਬਾਈ। ਹਾਂ, ਚਾਰੇ ਟਾਇਰਾਂ ਦਾ ਆ ਤੇ ਪਿਛਲਾ ਹਜੇ ਟਾਇਰ ਲੱਗਾ ਵੀ ਨਹੀਂਗਾ ਸਟਿੱਪਣੀ ਵਾਲਾ।
ਸਟਿੱਪਣੀ ਵਾਲਾ। ਧਰਮੇ ਦੇਖੀ, ਸਟਿੱਪਣੀ ਅਨਯੂਜ਼ ਹੈ। ਦੇਖ, ਸਹੀ ਗੱਲ ਆ ਬਾਈ, ਹਨਾ।
ਘੈਂਟ ਆ ਯਾਰ। ਤੇ ਉਸਤਾਦ, ਜਿਹੜੀ ਇੱਧਰਲੇ ਪਾਸੇ ਵਰਨਾ ਖੜੀ ਹੈ?
ਇਹ ਵਰਨਾ 2010 ਮਾਡਲ ਆ ਭਾਜੀ।
ਓਕੇ, 10 ਮਾਡਲ ਹੈ।
ਹਾਂਜੀ, ਇਹ ਵੀ ਬਹੁਤ ਵਧੀਆ ਕਾਰ ਆ। ਤੇ ਸਾਰੀ ਮੇਨਟੇਨ ਕੀਤੀ ਉਹ ਕਾਰ ਆ, ਜਿੱਦਾਂ ਇਹ ਵੀ ਕੋਈ ਖਰਚਾ ਨਹੀਂ ਕਾਰ ਤੇ।
ਅੱਛਾ।
ਇਹ ਗਾਰੰਟੀ ਆ ਆਪਣੀ।
Okay okay okay.
ਹਾਂਜੀ, ਜਿੱਦਾਂ ਲਾਈਟਾਂ ਵੀ ਨਵੀਆਂ ਪਾਈਆਂ, ਬੰਪਰ ਵੀ ਨਵਾਂ ਪਾਇਆ।
ਲਾਈਟਾਂ ਨਵੀਆਂ, ਓਕੇ।
ਤੇ ਕੰਪਾਊਂਡ ਵੀ ਕਰਾਈ ਆ, ਸਾਈਡਾਂ ਵਾਲੇ ਸ਼ੀਸ਼ੇ ਵੀ ਨਵੇਂ ਪਾਏ, ਫਰੰਟ ਸ਼ੀਸ਼ਾ ਵੀ ਨਵਾਂ ਪਾਇਆ।
ਅੱਛਾ।
ਸ਼ੋਕਰ ਵੀ ਨਵੇਂ ਪਾਏ ਆ, ਸਰਵਿਸ ਵੀ ਕਰਵਾਈ ਆ।
ਠੀਕ ਹੈ।
ਤੇ ਇਹਦੇ ਤੇ ਘੱਟੋ ਘੱਟ ਭਾਜੀ 35-40 ਹਜ਼ਾਰ ਰੁਪਈਆ ਉੱਤੇ ਲੱਗਾ ਆ ਕਾਰ ਦੇ।
Okay okay.
ਐਨ ਵਧੀਆ ਯਾਨੀ ਕਿ ਮੇਨਟੇਨ ਕਰਕੇ ਰੱਖੀ ਆ ਵੀ ਜਿਹੜਾ ਲਿਜਾਊਗਾ ਤੇ ਚਲਾਊਗਾ, ਕੋਈ ਕੰਮ ਨਹੀਂ ਕਰਾਊਗਾ।
ਬਿਲਕੁਲ, ਲਾਉਣ ਦੀ ਲੋੜ ਨਹੀਂ ਜਾ ਕੇ।
ਬਿਲਕੁਲ ਵੀ ਰੁਪਈਆ ਲਾਉਣ ਦੀ ਲੋੜ ਨਹੀਂ।
10 ਮਾਡਲ ਆ ਬਈ, ਨੰਬਰ ਇਹਦਾ ਲੁਧਿਆਣੇ ਦਾ ਹੀ ਆ ਹਨਾ?
ਲੁਧਿਆਣੇ ਦਾ ਨੰਬਰ।
ਇਹ ਕਿੰਨਵੇਂ ਓਨਰ ਗੱਡੀ ਹੋਣੀ ਆ ਬਾਈ?
ਇਹ ਭਾਜੀ ਥਰਡ ਓਨਰ ਆ ਜੀ।
ਤੇ ਜਿਹੜੀ ਸਫਾਰੀ ਕਿੰਨਵੇਂ ਓਨਰ ਸੀ?
ਇਹ ਪਹਿਲੇ ਨਾਂ ਦੀ ਆ ਜੀ।
ਅੱਛਾ, ਇਹ ਪਹਿਲੇ ਨਾਮ ਆ ਸਫਾਰੀ।
ਇਹ ਸਫਾਰੀ ਪਹਿਲੇ ਨਾਮ ਦੀ ਆ ਜੀ। ਸਰਕਾਰੀ ਪਲੇਟਾਂ ਵੀ ਨਹੀਂ ਲੱਗੀਆਂ, ਦੇਖ ਲਓ।
ਸਹੀ ਗੱਲ ਆ।
ਇਹ ਹਜੇ ਇਹ ਵੀ ਆਪਾਂ ਹੀ ਅਪਲਾਈ ਕਰਨੀ ਆ।
ਓਕੇ।
ਹਾਂਜੀ, ਜਿਹਦੇ ਨਾਂ ਕਰਾਂਗੇ ਉਹਨੂੰ ਕਰਕੇ ਦੇਵਾਂਗੇ।
ਤੇ ਇਹ ਗੱਡੀ ਆਪਾਂ ਕਿੰਨੇ ਦੀ ਦਵਾਂਗੇ? ਅਲਾਈ ਟਾਇਰ ਧਰਮੇ ਇਹਦੇ ਵੀ ਦਿਖਾ ਦੀ ਲੱਗੇ ਹੋਏ।
ਇਹਦਾ ਭਾਜੀ 1,65,000 ਰੁਪਈਆ ਇਹਦੀ ਡਿਮਾਂਡ ਆ ਜੀ।
1,65,000।
ਹਾਂਜੀ, ਇਹਦੇ ਤੇ ਬਹੁਤ ਵਧੀਆ ਯਾਨੀ ਅੰਦਰੋਂ ਇੰਟੀਰੀਅਰ ਇੰਟੂਰੀਅਲ ਦੀ ਐਨ ਵਧੀਆ ਆ ਗੱਡੀ। ਘਰੇ ਰੱਖੀ ਸੀਗੀ, ਆਪਣਾ ਗੁਆਂਢੀ ਆ ਮੁੰਡਾ।
ਠੀਕ ਹੈ ਜੀ।
ਹਾਂਜੀ, ਉਹਨੇ ਆਪਣੇ ਘਰੇ ਰੱਖੀ ਸੀਗੀ ਤੇ ਉਹਦਾ ਮੂਡ ਬਣਿਆ ਤਾਂ ਸੇਲ ਕਰਨੀ, ਕੋਈ ਵੀ ਇਹਦਾ ਖਰਚਾ ਨਹੀਂ ਕੋਈ ਵੀ।
Okay okay okay.
ਹਾਂਜੀ।
ਤੇ ਜਿਹੜੀ ਇੱਧਰਲੇ ਪਾਸੇ ਖੜੀ ਆ ਵੀ i20?
ਇਹ 2014 ਮਾਡਲ ਆ ਭਾਜੀ।
ਅੱਛਾ, 14 ਮਾਡਲ ਹੈ।
ਹਾਂਜੀ।
ਨੰਬਰ ਇਹਦਾ ਵੀ PB 65 ਆ ਹਨਾ?
ਹਾਂਜੀ, ਇਹਦਾ ਵੀ 65 ਆ। ਅਲੋਏ ਲੱਗੇ ਆ ਤੇ ਇਹ ਵੀ ਕਾਰ ਪੂਰੀ
ਇਹ ਵੀ ਸਾਰੀ ਓਰੀਜਨਲ ਆ ਬਈ ਇਹ?
ਇਹ ਤਕਰੀਬਨ ਬੰਪਰ ਛੱਡ ਕੇ ਓਰੀਜਨਲ ਹੀ ਆ ਸਾਰੀ ਕਾਰ ਭਾਜੀ।
ਅੱਛਾ, ਟਾਇਰਾਂ ਦੀ ਕੰਡੀਸ਼ਨ ਕੀ ਹੋਣੀ ਆ ਬਾਈ ਇਹਦੀ?
ਟਾਇਰਾਂ ਦੀ ਕੰਡੀਸ਼ਨ 40 ਕੁ ਪੈਸੇ ਮੰਨ ਲਓ ਭਾਜੀ। ਅਲੋਏ ਨਵੇਂ ਆ, ਵਧੀਆ ਆ, 40 ਕੁ ਪੈਸੇ ਟਾਇਰਾਂ ਦੀ ਮੰਨ ਲਓ ਤੇ ਬੰਪਰ ਛੱਡ ਕੇ ਸਾਰੀ ਕਾਰ ਓਰੀਜਨਲ ਆ ਜੀ।
ਓਰੀਜਨਲ ਮੰਨ ਲਈ।
ਹਾਂਜੀ।
ਧਰਮੇ
ਅੰਦਰੋਂ ਅੰਦਰੋਂ ਵਧੀਆ ਆ ਕਾਰ ਐਨ।
ਕਰਵਾ ਦੇ ਸਾਰੀ ਗੱਡੀ ਚੈੱਕ।
ਸਰਵਿਸ ਸੁਰਵਿਸ ਹੋਈ ਆ ਭਾਜੀ, ਸਾਰਾ ਕੁਝ ਇਹਦਾ ਐਨ ਏਸੀ ਊਸੀ ਬਿਲਕੁਲ ਓਕੇ ਰਿਪੋਰਟ ਚੱਲਦਾ, ਸਾਰਾ ਕੰਮ ਇਹਦਾ ਟਿਪ ਟੌਪ ਆ।
ਮਾਡਲ 14। ਇਹ ਕਿੰਨੇ ਓਨਰ ਹੋਊ ਗੱਡੀ?
ਇਹ ਭਾਈ ਸੈਕਿੰਡ ਓਨਰ ਆ।
Second owner. ਉਹਦਾ ਇੰਜਨ ਗੇਅਰ ਏਸੀ ਹੀਟਰ ਦੀ ਵੀ ਓਕੇ?
ਮੈਂ ਕਿਹਾ ਭਾਈ ਫੁੱਲ ਗਾਰੰਟੀ ਹੈ ਇਹਦੀ, ਫੁੱਲ ਗਾਰੰਟੀ।
ਅੱਛਾ।
ਹਾਂਜੀ।
ਕਿੰਨੇ ਦੀ ਦੇਣੀ ਆ ਮਤਲਬ ਇਹ ਗੱਡੀ ਆਪਾਂ ਨੇ ਫਿਰ?
ਇਹਦਾ ਭਾਜੀ 2,60,000 ਰੁਪਏ ਦੀ ਦੇਵਾਂਗੇ।
2,60,000 ਦੀ?
ਹਾਂਜੀ।
14 ਮਾਡਲ।
i20।
i20 diesel variant ਹੁੰਦੀ ਇਹਦਾ?
ਇਹ ਡੀਜ਼ਲ ਵੇਰੀਐਂਟ ਹੈ ਜੀ।
ਤੇ ਉਦਾਂ ਆਪਣਾ ਚੱਲੀ ਕਿੰਨੀ ਕੁ ਹੋਣੀ ਆ ਇਹ?
ਇਹਦਾ ਇਹ ਭਾਜੀ 80-85 ਹਜ਼ਾਰ ਚੱਲੀ ਆ।
ਅੱਛਾ, 80-85 ਹਜ਼ਾਰ।
ਵਧੀਆ ਕਾਰ ਆ ਜਾਣੀ ਹਜੇ ਆਈ ਆ, ਇਹ ਕੰਪਾਊਂਡ ਵਗੈਰਾ ਹੋਣੀ ਆ ਹਜੇ।
ਠੀਕ ਹੈ ਜੀ।
ਤੇ ਅਲੋਏ ਟਾਇਰ ਵੀ ਸ਼ਾਇਦ ਚੇਂਜ ਕਰ ਦਈਏ।
ਅੱਛਾ।
ਹਾਂਜੀ, ਸ਼ਾਇਦ ਚੇਂਜ ਕਰ ਦਈਏ ਜਦ ਤੇ ਕੋਈ ਆਵੇ।
ਫਿਰ ਤਾਂ ਇਹਦਾ ਰੇਟ ਵਧ ਜੂਗਾ ਕਿ ਫਿਰ ਆਪਾਂ
ਉਹ ਕੋਈ 5-10, 5-7 ਦਾ ਇੱਧਰ ਉੱਧਰ ਫਰਕ ਪਊਗਾ, ਜ਼ਿਆਦਾ ਨਹੀਂ।
ਜ਼ਿਆਦਾ ਨਹੀਂ ਪੈਣਾ।
ਹਾਂਜੀ।
ਤੇ ਲੈ ਮਿੱਤਰੋ, ਆ ਜਾਓ ਜੇ ਕਿਸੇ ਨੇ i20 ਗੱਡੀ ਲੈਣੀ ਆ, 2014 ਮਾਡਲ ਹੈ ਬਈ।
ਹਾਂਜੀ।
ਲੈ ਪਿੱਛੋਂ ਧਰਮੇ ਦਿਖਾ ਕੰਡੀਸ਼ਨ।
ਗੱਡੀ ਦਾ ਖੜਾਵਾ ਵੀ ਬਹੁਤ ਚੰਗਾ ਬਾਈ, ਹਨਾ?
ਖੜਾਵਾ ਵਧੀਆ ਭਾਜੀ ਪੂਰੀ। ਤੁਹਾਨੂੰ ਦੱਸਿਆ ਓਰੀਜਨਲ ਹਜੇ ਕੰਪਾਊਂਡ ਹੋਣੀ ਆ, ਫਿਰ ਹੋਰ ਲੁੱਕ ਬਣ ਜਾਂਦੀ ਆ।
ਲੁੱਕ ਨਿਕਲ ਆਉਣੀ ਗੱਡੀ।
ਹਾਂਜੀ। ਹਨਾ? HD ਲਾਈਟਾਂ ਲੂਟਾਂ ਪਾਈਆਂ ਆ ਵਿੱਚ ਦੂਜੀਆਂ ਆ ਤੇ ਸਫਾਰੀ ਦੇ ਵੀ HD ਲਾਈਟਾਂ ਆ। ਅੱਛਾ। ਇਹ ਕੋਈ 7-8 ਹਜ਼ਾਰ ਰੁਪਏ ਦਾ ਜੋੜਾ ਆਉਂਦਾ ਆ।
ਜੋੜਾ ਹੁੰਦਾ ਹੈ, ਠੀਕ ਹੈ।
ਹਾਂਜੀ।
ਤੇ ਜਿਹੜੀ ਇੱਧਰਲੇ ਪਾਸੇ ਖੜੀ ਆ ਬੋਲੋ ਬਈ।
ਇਹ ਭਾਜੀ 2013 ਮਾਡਲ ਆ।
2013 ਮਾਡਲ।
ਹਾਂਜੀ।
ਜੈਡ ਬਲੈਕ ਸੀਸੇ ਨੇ ਇਹਦੇ।
ਹਾਂਜੀ।
ਇੱਕ ਫਿਲਮ ਹੋਈ ਹੋਈ ਹੈ?
ਇਹ ਫਿਲਮ ਕਰਾਈ ਆ।
ਫਿਲਮ ਕਰਾਈ ਹੋਈ ਹੈ।
ਹਾਂਜੀ। ਤੇ ਅਲੋਏ ਟਾਇਰ ਬਿਲਕੁਲ ਬ੍ਰਾਂਡ ਨਿਊ ਆ ਭਾਜੀ ਇਹਦੇ। ਬਿਲਕੁਲ ਬ੍ਰਾਂਡ ਨਿਊ ਅਲੋਏ ਟਾਇਰ ਆ। ਅੰਦਰੋਂ ਵੀ ਬਿਲਕੁਲ ਓਕੇ ਆ।
ਇਹ ਕਿੰਨਾ ਮਾਡਲ ਦੱਸਿਆ ਤੀ ਵੀਰੇ?
ਇਹ 2013 ਮਾਡਲ ਆ ਜੀ, ਇੰਜਨ ਗੇਅਰ ਦੀ ਪੂਰੀ ਵਧੀਆ ਕਾਰ ਆ।
ਓਕੇ।
ਟਾਇਰ ਅਲੋਏ ਨਵੇਂ ਆ ਬਿਲਕੁਲ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰਾ ਲਓ।
ਲੈ ਵੀ ਧਰਮੇ, ਮਾਰ ਦੇ ਕੈਮਰਾ ਕੇਰਾਂ। ਗੱਡੀ ਇਹ ਵੀ ਬੜੀ ਸ਼ਾਨਦਾਰ ਆ ਬਾਈ।
ਟਾਇਰ ਅਲੋਏ ਸਾਰੇ ਇੱਕੋ ਜਿਹੇ ਆ ਭਾਈ, ਕੋਈ ਵੀ।
ਨੰਬਰ ਇਹਦਾ ਵੀ ਅੰਮ੍ਰਿਤਸਰ ਦਾ ਬਾਈ ਹੈ?
ਹਾਂਜੀ।
ਇਹ ਵੀ ਲਗਭਗ ਸਾਰੀ ਓਰੀਜਨਲ ਵਾਂਗੂ ਹੀ ਗੱਡੀ ਬਾਈ?
ਹਾਂਜੀ ਭਾਜੀ, ਇਹਦੇ ਵਿੱਚ ਥੋੜੀ ਟੱਚਿੰਗ ਹੈਗੀ ਆ।
ਅੱਛਾ।
ਹਾਂਜੀ, ਪਰ ਕੋਈ ਪੀਸ ਚੇਂਜ ਨਹੀਂਗਾ, ਕੋਈ ਮੇਜਰ ਐਕਸੀਡੈਂਟ ਨਹੀਂਗੀ।
ਓਕੇ।
ਤੇ ਇੰਜਨ ਉਂਜਨ ਬਿਲਕੁਲ ਓਕੇ, ਅੱਕੇ ਦਾ ਰਿਪੋਰਟ ਹੈ ਇੰਜਨ ਉਂਜਨ ਇਹਦਾ।
ਠੀਕ ਹੈ ਜੀ।
ਤੇ ਟੱਚ ਪਲੇਅਰ ਲੱਗਾ ਆ।
ਹਾਂਜੀ।
ਤੇ ਕਾਰ ਪੂਰੀ ਮੇਨਟੇਨ ਆ, ਸਰਵਿਸ ਹੋਈ ਹੋਈ ਆ। ਜਿਹੜੀ ਕਾਰ ਵੀ ਆਪਾਂ ਲਿਆਉਂਦੇ ਆ ਨਾ, ਉਹਦੀ ਪਹਿਲਾਂ ਸਰਵਿਸ ਕਰਾਉਂਦੇ ਆ।
ਹਾਂਜੀ, ਅੱਛਾ।
ਇਹਦੀ ਵੀ ਤਾਜੀ ਹੋਈ, 100 ਕਿਲੋਮੀਟਰ ਤੋਂ ਅੰਦਰ ਚੱਲੀ ਹੋਊ, ਉਹ ਹਜੇ ਆਈ ਆ ਸਰਵਿਸ ਹੋ ਕੇ 20।
ਓਕੇ।
ਠੀਕ ਹੈ ਜੀ, ਤੇ ਸਫਾਰੀ ਦੀ ਵੀ ਹੋਈ ਹੋਆ।
ਠੀਕ ਆ।
ਠੀਕ ਹੈ ਜੀ, ਤੇ ਉਹ ਪਰਲੀ ਸਫਾਰੀ ਦੀ ਵੀ ਸਰਵਿਸ ਹੋਈ ਹੋਆ।
ਤੇ ਲਗਭਗ ਜਿਹੜੇ ਵੀ
ਇਹਦੀ ਵੀ ਹੋਈ ਹੋਆ, ਵਰਨਾ ਦੀ ਵੀ। ਅੱਛਾ। ਇਹ ਚੱਲੀਆਂ ਆ ਥੋੜਾ, ਜਿੱਦਾਂ ਇਹ 2000 ਚੱਲੀ ਹੋਣੀ ਆ, 1000 ਕੁ ਚੱਲੀ ਹੋਣੀ ਆ। ਆਹ ਸਫਾਰੀ ਵੀ ਨਹੀਂ ਚੱਲੀ, ਆਹ ਵੀ ਨਹੀਂ ਚੱਲੀ, ਸਰਵਿਸ ਕਰਾ ਕੇ ਆਹ ਵੀ ਨਹੀਂ ਚੱਲੀ।
ਓਕੇ।
ਉਹ ਟਰੈਕਟਰ ਜਿਹੜਾ 655 ਨੋਵਾ, ਹਾਂਜੀ, ਉਹ ਵੀ ਨਹੀਂ ਚੱਲਿਆ ਸਰਵਿਸ
ਸਰਵਿਸ ਤੋਂ ਬਾਅਦ। ਨਾ। ਤੇ ਆਪਣੀ ਪੇਪਰਾਂ ਦੀ ਤਾਂ ਫੁੱਲ ਗਾਰੰਟੀ ਹੁੰਦੀ ਹੈ ਵੀ ਸਰ?
ਨਹੀਂ, ਫੁੱਲ ਭਾਜੀ, ਕਚਹਿਰੀਆਂ 'ਚ ਜਾ ਕੇ ਨਾਲ ਨਾਂ ਕਰਾ ਕੇ, ਓਕੇ, ਜਿਹੜਾ ਪੇਪਰ ਚਾਹੀਦਾ ਕੋਈ ਵੀ, ਉਹ ਅਸੀਂ ਪੈਦਾ ਕਰਕੇ ਦੇਵਾਂਗੇ।
ਓਕੇ।
ਹਾਂਜੀ।
ਤੇ ਫਿਰ ਲੋਨ ਵੀ ਕਰਵਾ ਦਿੰਦੇ ਹੋਵੋਗੇ ਗੱਡੀਆਂ ਤੇ?
ਲੋਨ ਵੀ ਕਰਵਾ ਦਈਦਾ ਭਾਜੀ। ਓਕੇ। ਤਕਰੀਬਨ ਵਧੀਆ ਸਿਬਲ ਹੋਵੇ ਜਾਂ ਮਾੜਾ ਵੀ ਹੋਵੇ, ਕੋਈ ਨਾ ਕੋਈ ਹੱਲ ਕਰਾ ਦਈਦਾ।
ਹਾਂ, ਹੱਲ ਹੋ ਜਾਂਦਾ ਹੈ।
ਹਾਂਜੀ।
ਤੇ ਬਾਈ ਗੱਲ ਇਹ ਹੈ, ਹੁਣ ਤੁਸੀਂ ਤਾਂ ਚਲੋ ਗੱਡੀਆਂ ਦਾ ਕੰਮ ਕਰਦੇ ਹੋ।
ਹਾਂਜੀ।
ਕੋਈ ਭਰਾ ਗੱਡੀ ਵੇਚਣੀ ਚਾਹੇ, ਉਹ ਵੀ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਉਹ ਵੀ ਕਰ ਸਕਦਾ, ਵਿੱਚ ਵੀ ਕੱਟ ਲਾਂਗੇ।
ਹਾਂਜੀ।
ਤੇ ਆਪਾਂ ਜੇ ਆਪਣੇ ਸਮਝ ਚ ਆਉਂਦੀ ਹੋਵੇ ਕਾਰ, ਆਪਾਂ ਲੈ ਵੀ ਲਵਾਂਗੇ।
ਜੀ, ਠੀਕ ਹੈ ਜੀ।
ਹਾਂਜੀ, ਤੇ ਵੇਚ ਵੀ ਦਵਾਂਗੇ।
ਵੇਚ ਵੀ ਦਵਾਂਗੇ, ਹਨਾ?
ਹਾਂਜੀ। ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਦੱਸਿਓ ਫਿਰ, ਜਿਹੜਾ ਹੁਣ ਜਿਹੜੇ ਤੁਹਾਡੇ ਨਾਲ ਸੰਪਰਕ ਕਰਨ ਸੱਜਣ।
ਇਹ ਜਿਹੜਾ ਮੇਰਾ WhatsApp number ਆ, ਉਹ 98141 14651 ਆ।
ਜੀ।
ਤੇ ਜਿਹੜਾ ਉਹਦਾ ਕਾਲ ਵਾਲਾ ਨੰਬਰ ਆ, ਉਹ 7986876858।
ਓਕੇ।
7986876858।
ਠੀਕ ਹੈ ਜੀ।
ਠੀਕ ਹੈ ਜੀ।
ਤੇ ਨਾਮ ਤੁਹਾਡਾ ਹੈਗਾ ਸੁੱਖਾ ਸਿੰਘ?
ਸੁੱਖਾ, ਹਾਂਜੀ।
ਹਨਾ? ਤੇ ਲੈ ਮਿੱਤਰੋ, ਤੁਹਾਡੇ ਕੋਲੇ ਕੋਈ ਗੱਡੀ ਹੈ, ਤੁਸੀਂ ਚੇਂਜ ਕਰਨੀ ਚਾਹੁੰਦੇ ਹੋ, ਤਾਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਅਗਰ ਤੁਸੀਂ ਗੱਡੀ ਕੋਈ ਸੇਲ ਕਰਨੀ ਹੈ ਤਾਂ ਵੀ ਸੰਪਰਕ ਕਰ ਲਿਓ। ਤੁਹਾਡੇ ਲਈ ਵੀ ਕੋਈ ਚੰਗਾ ਟਰੈਕਟਰ ਹੈ ਵੇਚਣਾ ਜਾਂ ਤੁਸੀਂ ਕੋਈ ਖਰੀਦਣਾ, ਜਦੋਂ ਮਰਜ਼ੀ ਬਾਈ ਨਾਲ ਸੰਪਰਕ ਕਰਿਓ। ਪਿੰਡ ਬਾਈ ਦਾ ਹੈਗਾ ਗੰਨਾ, ਫਿਲੌਰ ਦੇ ਬਿਲਕੁਲ ਲਾਗੇ ਪੈ ਜਾਂਦਾ ਹੈ। ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤਾ, ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ, ਮਿਹਰਬਾਨੀ।